ਪਤਾ ਨਹੀਂ ਕੀ ਮਸ਼ੀਨ ਨੂੰ ਜਮੇ ਝੂਟਾ ਨੀ ਲੱਗਣਾ ਹੈਗਾ। ਉਹਦੇ ਆ ਉਹਦੇ ਆ ਦੇ ਆ ਦੇ ਇਹ ਇੱਕ ਕੰਪਨੀ ਦੇ ਐਕਸਪੈਰੀਮੈਂਟ ਕਰਕੇ ਇਹਨਾਂ ਨੇ ਨਾ ਵਧੀਆ, ਮੈਂ ਕਹਿੰਦਾ ਵੀ ਰੂਹ ਖੁਸ਼ ਕਰਤੀ ਆ ਕੰਮ ਵਾਲੀ ਤਾਂ ਨਹੀਂ ਹੈ ਨਾ। ਦੇਖੋ ਮਸ਼ੀਨ ਦੇ ਜਮੇ ਟਾਇਰ ਨਹੀਂ ਚੱਕੇ ਜਾਂਦੇ ਨਾ ਹਿਲਦੇ ਆ। ਦੋ ਤਿੰਨ ਮਾਡਲਾਂ ਚ ਆਉਂਦੀ ਹੈ ਜਿਹੜੀ ਇਹ ਡਾਇਨਾਮਿਕ ਨੂੰ ਏਸੀ ਲਾਉਂਦੀ ਆ ਦਸ਼ਮੇਸ਼ ਕੇ, ਮੰਨ ਲਓ ਦੂਜੀਆਂ ਨੂੰ ਵੀ ਲਾ ਦਿੰਦੀ ਆ।
ਨਹੀਂ ਬਾਈ, ਡਾਇਨਾਮਿਕ ਨੂੰ ਲਾਉਂਦੇ ਨੇ।
ਅੱਛਾ, ਇਹਨਾਂ ਦਾ ਫਰਮਾ ਜਾਨੀ ਇਹਨੂੰ ਏਸੀ ਦਾ ਇਹੀ ਹੈ ਨਾ, ਡਾਇਨਾਮਿਕ ਦਾ ਹੀ।
ਇਹਨੂੰ ਏਸੀ ਦਾ।
ਠੀਕ ਆ, ਠੀਕ। ਚੱਲੀਏ ਦੇਖੀਏ ਕੈਬਨ ਚੋਂ।
ਆ ਜਾਓ ਬਾਈ, ਆ ਜਾਓ, ਆਓ ਆ ਜਾਓ।
ਚਲੋ ਜੀ।
ਸਾਲ ਬਾਅਦ, ਪੱਚੀ ਸਾਲ ਸੁਪਨਾ ਦੀ ਬਾਈ, ਉਦੋਂ ਇੱਥੇ ਏਸੀ ਨਹੀਂ ਹੁੰਦੀ ਆ ਜਿਵੇਂ ਹੈ ਨਹੀਂ ਸੀਗੀਆਂ।
ਅੱਛਾ, ਪੱਚੀ ਸਾਲ ਦੇ ਸੁਪਨਾ ਦਾ ਵੀ ਏਸੀ ਲੈਣੀ ਆ। ਹਾਂ ਹਾਂ,
ਉਦੋਂ ਸੋਚਦੇ ਸੀ ਵੀ ਬਾਹਰ ਬੂਰ ਜਾਵਾਂਗੇ, ਉੱਥੇ ਜਾ ਕੇ ਏਸੀ ਮਸ਼ੀਨ ਚਲਾਏਂਗੇ।
ਵੀ ਬਾਹਰਲੇ ਦੇਸ਼ਾਂ ਜਾ ਕੇ ਚਲਾਏਂਗੇ।
ਹਾਂ, ਫੇਰ ਬਾਈ ਇੱਥੇ ਜਦੋਂ ਮਤਲਬ ਲੱਗ ਗਈਆਂ ਹੁਣ ਮਸ਼ੀਨਾਂ, ਮੈਂ ਤਕਰੀਬਨ ਮੇਰੇ ਨਾ ਪੱਖੇ ਲਾਤੇ ਇਹਦੇ ਇੱਥੇ ਬਾਈ, ਆ ਦੋ ਖੋਲ ਕੇ ਪੇਚ, ਇਹਦੇ ਵਿੱਚ ਜਿਹੜਾ ਫਿਲਟਰ ਹੈ ਜਿਹੜਾ ਸਾਫ਼ ਹੋਣਾ।
ਹਾਂ, ਅੱਛਾ, ਮੰਨ ਲਓ ਜੇ ਕੂਲਿੰਗ ਮੰਨ ਲਾ ਕਿਤੇ ਫਿਲਟਰ ਕਰ ਦੇਗਾ ਭਾਨਾ, ਇਹੀ ਇੱਥੇ ਤੇ ਨਿਕਲਣਾ ਹੈ, ਨਹੀਂ ਛਤਰੀ ਨਹੀਂ ਚੱਕਣੀ ਪੈਣੀ ਵੀ ਇੱਕ ਇੱਥੇ ਤੇ ਕੋ ਲੋਟ ਹੋ ਜਾਣਾ ਕੰਮ ਆਪਣੇ, ਹਨਾ।
ਹਾਂ ਹਾਂ ਹਾਂ, ਇੱਥੇ ਸਾਫ਼ ਹੋਣਾ। ਨਾ ਨਾ ਨਾ, ਛਤਰੀ ਨਹੀਂ ਚੱਕਣੀ। ਹੂੰ
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਬਾਬਾ ਜੀ ਦੀ ਕਿਰਪਾ ਕਰ ਨਾ ਆਪਾਂ ਵੀ ਕੰਪਨੀ 'ਚ ਕਰਤਾਰ 'ਚ ਫਿਟਰ ਪਹੁੰਚਦਾ ਕਰਤਾ। ਫਿਟਰ ਛੱਡਣੇ ਆਇਆ ਤਾਂ ਅੱਜ, ਚਲੋ ਮੈਂ ਫੇਰ ਪਿੰਡ ਨੂੰ ਲੰਘ ਗਿਆ, ਗੱਡੀ ਵਾਲੇ ਨੂੰ ਭੇਜਤਾ ਵਾਪਸ, ਬਾਸਕਟ ਲੈ ਗਿਆ, ਆਪਣੇ ਥ੍ਰੈਸ਼ਰ ਵਾਲੀਆਂ ਪਲੇਟਾਂ ਲੈ ਕੇ ਜਿਹੜੇ ਲਾਉਣੇ ਆ ਨਾ। ਉਹ ਤੋਂ ਬਾਅਦ ਮੈਂ ਕਿਹਾ ਚਲੋ ਅੱਜ ਪਿੰਡ ਤੇ ਨਾਲੇ ਜਾਂਦੇ ਹੋਏ ਫਿਰ ਲੁਧਿਆਣੇ ਤੇ ਬਾਈ ਹਨਾ ਟੂਲ ਟਾਲ ਨਹੀਂ ਹੈਗਾ ਮਸ਼ੀਨ ਦੇ ਵਿੱਚ ਆਪਣੀ ਤੇ, ਨਾ ਕੋਈ ਚਾਬੀ ਨਾ ਕੋਈ ਗੋਟੀ ਪਾਨਾ। ਫਿਰ ਮੈਂ ਕਿਹਾ ਚਲੋ ਨਾਲੇ ਉਹ ਵੀ ਹਨਾ ਪੂਲਰ ਪਾਰਲਰ ਤੁਹਾਨੂੰ ਪਤਾ ਹੀ ਹੈ, ਬੈਰਿੰਗ ਮੂਰਿੰਗ ਪਟਣੇ ਦੀ ਜ਼ਰੂਰਤ ਪੈਂਦੀ ਆ। ਉਹ ਤੋਂ ਬਾਅਦ ਬਾਈ ਪਹੁੰਚੇ ਆ ਗਿੱਲ ਬਾਈ ਕੋਲੇ। ਇਹਨੇ ਗਿੱਲ ਕਨੀ ਹੋ ਗਈਆਂ ਵਧਾਈਆਂ, ਏਸੀ ਵਾਲੀ ਦਸ਼ਮੇਸ਼ ਹਨਾ ਇਕਾਨਵੇਂ ਸੌ ਕੰਬਾਈਨ ਬਾਈ ਨੇ ਆਪਣੇ ਨੇ ਭਵਨ ਗਿੱਲਣ ਬਾਈ ਨੇ ਲਿਆਂਦੀ ਆ, ਉਹਦੇ ਕੋਲ ਪਹੁੰਚ ਗਿਆ। ਮੈਂ ਕਿਹਾ ਚਲੋ ਅੱਜ ਉਧਰ ਹਨਾ ਮੂੰਹ ਮਿੱਠਾ ਕਰਕੇ ਆਉਂਦੇ ਆ, ਨਾਲੇ ਕੰਬਾਈਨ ਦੇਖ ਕੇ ਆਉਂਦੇ ਕਿੱਦਾਂ ਦੇ, ਨਾਲੇ ਆਪਣੇ ਬਾਈਆਂ ਨੂੰ ਦਿਖਾਉਂਦੇ ਆ। ਚਲੋ ਦਿਖਾਉਂਦੇ ਹੁਣ ਤੁਹਾਨੂੰ ਮਸ਼ੀਨ ਆ। ਵੈਸੇ ਮੱਕੀ ਵੱਢਦੀ ਦੀ ਇੱਥੇ ਵੱਢਦੀ ਕੋਲੇ ਪਹੁੰਚ ਗਏ, ਨਾਲ ਗੁਰਜੋਤ ਸਿੰਘ ਪਹੁੰਚਿਆ। ਦਿਖਾਉਂਦੇ ਆ ਤੁਹਾਨੂੰ, ਨਾਲੇ ਦਿੰਦੇ ਆ ਗਿੱਲ ਬਾਈ ਦੀ ਵਧਾਈਆਂ, ਤੁਸੀਂ ਵੀ ਸਾਰੇ ਜਣੇ ਦਿਓ। ਗਿੱਲ ਬਾਈ, ਪਹਿਲਾਂ ਤਾਂ ਵੀਰੇ ਤੈਨੂੰ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ।
ਬਾਈ ਸਤਿ ਸ੍ਰੀ ਅਕਾਲ। ਤੁਹਾਨੂੰ ਵੀਰੇ ਬਹੁਤ ਬਹੁਤ ਮੁਬਾਰਕਾਂ, ਭਰਾਵਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ।
ਹੂੰ ਹਾਂ,
ਬਹੁਤ ਮੈਸੇਜ ਬਾਈਆਂ ਤੇ, ਬਹੁਤ ਬਾਈਆਂ ਨੇ ਮੈਂਸ਼ਨ ਕੀਤੀਆਂ ਹੋਈਆਂ ਸਟੋਰੀਆਂ, ਜਨਮ ਦਿਨ ਦੀਆਂ, ਮਸ਼ੀਨ ਦੀਆਂ ਮੁਬਾਰਕਾਂ।
ਸਹੀ ਸਹੀ ਹੈ। ਇਹ ਜਨਮ ਦਿਨ ਤੇ ਧਮਾਕਾ ਕਰਿਆ, ਇਹ ਦੱਸਿਆ ਨਹੀਂ ਤਾਂ ਕਿਸੇ ਨੂੰ ਵੀ ਜਨਮ ਦਿਨ ਤੇ ਤਾਂ।
ਧਮਾਕਾ ਕਰਤਾ ਜੀ, ਧਮਾਕਾ। ਨਹੀਂ ਨਹੀਂ ਬਾਈ, ਤੁਹਾਨੂੰ ਤਾਂ ਪਤਾ ਸੀਗਾ, ਧਮਾਕੇ ਦੇ ਵਿੱਚ ਦੀ ਤੁਸੀਂ।
ਹੋਰ ਗਿੱਲ ਬਾਈ ਵਧੀਆ ਚੱਲੀ?
ਹਾਂਜੀ, ਬਹੁਤ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਉਹ ਚਲਾਤੀ ਚਲਾਤੀ, ਕੱਲੇ ਚਲਾਤੀ ਸੀ ਨਾ ਜੀ।
ਚਲਾਤੀ ਪਿਆਉਂਦੀ ਉਹ ਆਉਂਦਾ ਹੀ ਜੋੜਤੀ, ਦਮ ਨਹੀਂ ਦਵਾਇਆ ਵੀ ਨਵੀਂ ਨੂੰ ਐ ਨਹੀਂ ਕਰਿਆ ਵੀ ਹਲੇ ਘਰੇ ਖੜਾ ਲਈਏ ਇੱਕ ਦਿਨ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਚਲਾ।
ਹੋਰ ਵਧੀਆ ਬਾਈ?
ਬਹੁਤ ਹੀ ਵਧੀਆ ਜੀ, ਤਮੰਨਾ ਦੀ ਬਾਈ ਦਿਲ ਦੀ।
ਹੂੰ, ਸਹੀ ਆ ਵੀ ਇਹ
ਹਾਂ, ਜਿਹੜੀ ਪੱਚੀ ਸਾਲ ਬਾਅਦ ਪੂਰੀ ਹੋਈ ਆ।
ਤੇ ਬਾਈ ਇਹ ਨਾ ਦੂਜੀ ਨੂੰ ਕਹਿੰਦਾ ਤਾਂ ਪਹਿਲਾਂ ਏਸੀ ਲਵਾਉਣ ਨੂੰ ਹਨਾ, ਫਿਰ ਦੇਖ ਕੇ ਗੱਲਬਾਤ ਇਹਦਾ ਮਨ ਫਿਰ ਗਿੱਲ ਮਨ ਮਨ ਬਦਲਿਆ ਵੀ ਕਿਵੇਂ, ਵੀ ਉਹਨੂੰ ਕਦੇ ਲਵਾਇਆ?
ਮਨ ਆਏ ਸੀਗਾ ਉਹ ਜੇ ਆਪਾਂ ਲਵਾਉਂਦੇ ਤੇ ਉਹ ਗੱਲ ਨਹੀਂ ਸੀ ਬਣਦੀ।
ਇਹ ਤਾਂ ਗੱਲ ਹੈਗੀ ਆ ਨਾ ਇੱਕ।
ਮੈਂ ਤੇਰੇ ਵਾਲੀ ਬਾਈ ਕਰਤਾਰ ਦੇਖੀ, ਪ੍ਰੀਤ ਜੱਗੀ ਵਾਲੀ, ਹੋਰ ਮਸ਼ੀਨਾਂ ਮੈਂ ਬਹੁਤ ਦੇਖੀਆਂ ਨੇ, ਪਰ ਜਿਹੜਾ ਲਾ ਕੇ ਕੰਪਨੀ ਤੋਂ ਆਉਣਾ ਉਹਦੇ ਵਰਗਾ ਸਵਾਦ ਨਹੀਂ।
ਹਾਂ ਹਾਂ, ਹਾਂ, ਫਿਰ ਇੱਕ ਗੱਲ ਆ ਨਾ, ਇੱਕ ਇੱਕ ਜੜ ਕੈਬਨ ਦੀ ਰੱਖੀ ਜਾਣੀ ਹੈ ਨਾ ਥੱਲੇ ਦੇ, ਜਿਹੜਾ ਕੈਬਨ ਕੂਬਨ ਐਨ ਪੂਰਾ ਜੜ ਰੱਖੀ ਜਾਣੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ,
ਇੱਕ ਆਪਾਂ ਨੇ ਦੂਜੇ ਦੀ ਜੜ ਪੱਟ ਕੇ ਦੂਈ ਜਗ੍ਹਾ ਦੂਆ ਬੂਟਾ ਲਾਉਣਾ ਤਾਂ ਫਰਕ ਤਾਂ ਬਾਈ ਪੈਂਦਾ ਹੀ ਪੈਂਦਾ ਹਨਾ।
ਸਹੀ ਗੱਲ ਆ। ਉਹਦਾ ਫਰਕ ਤਾਂ ਪੈਂਦਾ। ਹੁਣ ਬਣਤਰ ਦਾ ਬਾਈ ਫਰਕ ਆ ਇਹਦਾ, ਬਣਤਰ ਦਾ ਬਹੁਤ ਫਰਕ ਆ ਥੋੜਾ ਜਿਹਾ।
ਹਾਂ, ਦੇਖੀਏ ਬਾਈ ਫਿਰ, ਆ ਜਾਓ ਬਾਈ, ਦਿਖਾਈਏ ਤੁਹਾਨੂੰ ਅੱਜ ਦਸ਼ਮੇਸ਼ ਇਕਾਨਵੇਂ ਸੌ।
ਆਜੋ ਆਜੋ ਬਾਈ,
ਅਮਰਜੀਤ ਬਾਈ ਹੁਣ ਵੱਡੇ ਵੱਡੇ ਧਮਾਕੇ ਕਰ ਰਿਹਾ ਦਸ਼ਮੇਸ਼ ਕੰਪਨੀ ਵਾਲਾ ਵੀਰ, ਆਪਾਂ ਨੂੰ ਵੀ ਉਹਨੇ ਮਸ਼ੀਨ ਦਿੱਤੀ ਆ ਨਾ। ਬਹੁਤ ਜਿਹੜੀ ਕਹਿ ਦਈਏ ਵੀ ਬਾਈ ਦਾ ਵਧੀਆ ਸੁਭਾਅ, ਵਧੀਆ ਨਾ ਗੱਲਬਾਤ ਦਾ ਤਰੀਕਾ ਜਿਹੜਾ ਬੜਾ ਸੋਹਣਾ ਹੈ।
ਸਟਾਰਟ ਕਰਦੇ ਮਾਰੇ
ਗਿੱਲ ਬਾਈ ਫਿਰ ਕਟਰ ਨਾਲੇ ਲਿਆ ਹੈ?
ਨਾਲੇ ਬਾਈ ਸੈੱਟ
ਅੱਛਾ, ਪੂਰਾ ਸੈੱਟ ਨਾਲੇ ਲਿਆ।
ਨਾਲੇ ਜੀ ਨਾਲ ਚਾਰ ਬਾਈ ਚਾਰ ਐਸ ਐਮ ਐਸ।
ਠੀਕ ਆ, ਠੀਕ ਆ। ਇਹ ਮੱਕੀ ਵਾਲਾ ਕਟਰ ਵੀ ਬਾਈ ਦਸ਼ਮੇਸ਼ ਦਾ ਨਾ ਆਪਾਂ ਕਹਿ ਦਈਏ ਵੀ ਸਪੈਸ਼ਲ ਆ। ਇੱਕ ਚੀਜ਼ਾਂ ਦੋ ਹੁਣ ਚੱਲਦੀ ਜਾਂ ਨਾ, ਇੱਕ ਦੋ ਚੀਜ਼ਾਂ ਦੇਖੀਆਂ ਤਾਂ ਦੇਖ ਕੇ ਗੱਲਬਾਤ ਲੱਗੀ, ਇਹਦੇ ਵਿੱਚ ਤਰੀਕਾ ਲੱਗੇ। ਮੰਨ ਲਓ ਰੋਹਬ ਆ ਜਿਹੜਾ ਮਸ਼ੀਨ ਦਾ, ਉਹ ਤਾਂ ਤੁਸੀਂ ਦੇਖ ਹੀ ਰਹੇ ਆ ਨਾ। ਵੀ ਮੈਂ ਕਹਿੰਦਾ ਜਿਹੜਾ ਜੈਕਾਂ ਵਾਲਾ ਸਿਸਟਮ ਨਾ, ਇੱਕ ਹੋਰ ਦੇਖਿਆ ਮੈਂ, ਜਦੋਂ ਮਸ਼ੀਨ ਵੱਟ ਟੱਪਦੀ ਆ, ਮਸ਼ੀਨ ਨਹੀਂ ਟੱਪਦੀ ਹੈਗੀ, ਕੱਲਾ ਕਟਰ ਐ ਐਂ ਕਰਦਾ, ਜਿਵੇਂ ਆਪਾਂ ਦੂਜੀਆਂ ਮਸ਼ੀਨਾਂ ਦੇ ਨਾ ਕਟਰ ਥੱਲੇ ਛੱਡਣ ਦੀ ਕੋਸ਼ਿਸ਼ ਕਰਦੇ ਆ ਜਾਂ ਵੱਟ ਤੇ ਵੱਜਦਾ ਤਾਂ ਇੱਕਦਮ ਐ ਵੱਜ ਕੇ ਮਸ਼ੀਨ ਦੇ ਟਾਇਰ ਉੱਠਦੇ ਆ। ਇਹ ਪਤਾ ਨਹੀਂ ਦਸ਼ਮੇਸ਼ ਗਰੁੱਪ ਨੇ ਕੀ ਕਰਿਆ ਇਹਦੇ ਵਿੱਚ, ਕੀ ਨਹੀਂ ਕਰਿਆ, ਵੀ ਕਟਰ ਐ ਝੂ ਝੂਲੇ ਜੇ ਮਾਰਦਾ ਜੋਰੇ। ਬਾਕੀ ਤੁਹਾਨੂੰ ਦਿਖਾਉਨੇ ਆ ਉਹ ਵੀ ਹੈ ਨਾ, ਹਲੇ ਸੁਣਦਾ ਨਹੀਂ ਉਹਨੂੰ ਕੈਬਨ ਦੇ ਵਿੱਚ ਬੈਠੇ ਨੂੰ। ਬਾਕੀ ਮਸ਼ੀਨ ਦੀ ਬਣਾ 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 ਬਣਤਰ ਦੇਖੋ ਨਾ ਬਾਈ, ਫੋਰ ਬਾਈ ਫੋਰ ਸਾਰਾ ਕੁਝ ਕੰਪਲੀਟ ਹੀ ਲਿਆ ਗਿੱਲ ਨੇ, ਜਾਣੀ ਇਹ ਨਹੀਂ ਹੈਗਾ ਵੀ ਹਨਾ ਬਾਹਰ ਤੋਂ ਜਾਂ ਕੁਝ ਵੀ। ਬਾਕੀ ਮਸ਼ੀਨ ਵਧੀਆ ਹਨਾ, ਮਹਾਰਾਜ ਕਰੇ ਕਿਰਪਾ ਵੀ ਰੰਗ ਭਾਗ ਲਾਵੇ। ਅੱਜ ਇੱਕ ਆਈ ਆ ਨਾ ਬਾਈ ਕੋਲੇ, ਤਾਂ ਹੌਲੀ ਹੌਲੀ ਜਿਹੜੀਆਂ ਹੁਣ ਪੰਜ ਚਾਰ ਗੇਅਰ ਫੋਰ ਬਾਈ ਫੋਰ ਵਾਲਾ ਇਹ ਵੀ ਕਰਾਂਗੇ ਹਨਾ ਬਾਈ ਨਾਲ। ਗੇਅਰ ਬਾਈ ਲੱਗੇ ਲਾਇਆ ਹੋਇਆ ਨਹੀਂ, ਆਪਾਂ ਦੇਖਦੇ ਆ ਨਾ ਦੂਆ ਗੇਅਰ ਹੁੰਦਾ ਲੋਟੇ ਦਾ ਜਾਂ ਲੰਬਾ ਜਿਹਾ। ਬਾਕੀ ਪਲੇਟ ਬਾਡੀ ਦੇ ਵਿੱਚ ਆ। ਬਾਕੀ ਆਪਾਂ ਗੱਲਬਾਤ ਸਾਰੀ ਹੈ ਨਾ ਕਰਾਂਗੇ ਗਿੱਲ ਨਾਲ, ਨਾਲ ਦੇਖਦੇ ਆ ਇਹਦਾ ਕੈਬਨ ਵੀ ਕੀ ਹਿਸਾਬ ਕਿਤਾਬ ਆ। ਐਸ ਐਮ ਐਸ ਲੱਗਿਆ ਹੋਇਆ ਵੀ ਮੱਕੀ ਦੇ ਆਉਂਦੇ ਨਹੀਂ ਚਲਾਤੀ ਅੱਜ ਚੱਲਦੀ ਚੱਲਦੀ ਪਰ ਰੇਡ ਮਾਰੀ ਆ, ਇੱਥੇ ਹੀ ਚੱਲਦੀ ਸੀ ਆਪਣੇ ਲਾਗੇ ਹੀ, ਉਹ ਸਾਹਮਣੇ ਖੇਤ ਵੱਢ ਕੇ ਆਈ ਆ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਨਾ, ਦਿਓ ਬਾਈ ਗਿੱਲ ਨੂੰ ਵਧਾਈਆਂ ਏਸੀ ਕੈਬਨ ਦੀਆਂ। ਗਿੱਲ ਬਾਈ ਇਹ ਦੋ ਤਿੰਨ ਮਾਡਲਾਂ ਚ ਆਉਂਦੀ ਹੈ ਜਿਹੜੀ ਇਹ ਡਾਇਨਾਮਿਕ ਨੂੰ ਏਸੀ ਲਾਉਂਦੀ ਆ ਦਸ਼ਮੇਸ਼, ਕੇ ਮੰਨ ਲਓ ਦੂਜੀਆਂ ਨੂੰ ਵੀ ਲਾ ਦਿੰਦੀ ਆ?
ਨਹੀਂ ਬਾਈ, ਡਾਇਨਾਮਿਕ ਨੂੰ ਲਾਉਂਦੇ ਨੇ,
ਅੱਛਾ, ਇਹਨਾਂ ਦਾ ਫਰਮਾ ਜਾਣੀ ਇਹਨੂੰ ਏਸੀ ਦਾ ਇਹੀ ਹੈ ਨਾ ਡਾਇਨਾਮਿਕ ਦਾ ਹੀ।
ਇਹਨੂੰ ਏਸੀ ਦਾ ਬਾਈ।
ਠੀਕ ਆ, ਠੀਕ। ਚੱਲੀਏ ਦੇਖੀਏ ਕੈਬਨ ਚੋਂ, ਚਲੋ ਜੀ।
ਆਜੋ ਬਾਈ ਆਜੋ, ਆਓ ਆਜੋ।
ਬਾਕੀ ਆਪਣਾ ਸ਼ੌਰਾ ਬਾਈ ਬੈਠਾ ਗੁਰਜੋਤ ਸਿੰਘ ਵਿੱਚ, ਉਹ ਤਾਂ ਉਤਰਦਾ ਹੀ ਨਹੀਂ ਅੱਜ, ਨਹੀਂ ਪਾਪਾ ਦਾ ਖਹਿੜਾ ਨਹੀਂ ਛੱਡਦਾ, ਉਹਦੇ ਵਿੱਚ ਏਸੀ ਦੇ ਵਿੱਚ ਬੈਠਾ।
ਕਿਉਂ ਜੱਟਾ, ਪੰਜੀ ਮਿਲ ਗਈ
ਗਿੱਲ ਉਹ ਤੇਰੇ ਨਾਲ ਜੋਤ ਸੀਨ ਕਿੱਥੇ ਆ ਪੁੱਤ? ਸੀਨ ਕਿੱਥੇ ਆ?
ਕਿਉਂ ਜੀ?
ਅੱਜ ਮੱਥ ਮੱਥਾ ਟੇਕਦੇ ਪੈਸਿਆਂ ਨੂੰ ਮੱਥੇ ਨਾਲ ਲਾ ਲਾ।
ਠੀਕ ਦਾ
ਹਾਂ, ਕਿਉਂ ਗਿੱਲ ਮੰਨਦਾ ਫਿਰ?
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਨਿੰਦਰ ਦਾ ਮੁੰਡਾ ਪਤਾ ਕਿਹਦਾ ਇਹ? ਨਿੰਦਰ ਦਾ।
ਨਰਿੰਦਰ ਰਤੋ ਦਾ ਤੇਰੇ ਉੱਪਰ ਜੀ ਆ, ਉੱਪਰ ਜੀ ਆ।
ਹਾਂ, ਚੱਲ ਵਧੀਆ, ਨਿਆਣੇ ਅੱਜ ਕੱਲ ਭਾਈ ਹੈ ਕੰਪਿਊਟਰ ਆ।
ਗੱਲ
ਹਾਂ ਕਿ ਸੀਨ ਕਿੱਥੇ ਆ ਉਹ ਜੋਤੇ?
ਆ ਜੋ ਬਾਕੀ ਜੋਰੇ ਨੂੰ ਪੁੱਛ ਲਾ।
ਸੀਨ ਕਿੱਥੇ ਆ ਪੁੱਤ? ਕਿੱਥੇ ਆ ਸੀਨ? ਜਾਂ ਚਲਾ ਲਾ ਸੀਨ, ਸਟੀਅਰਿੰਗ ਤੇ ਬਹਿ ਜਾ।
ਉਹ ਗੁਰਜੋਤ ਸਿੰਘ ਜਾ ਜਾਂ ਸੀਨ ਤੇ ਬਹਿ ਜਾ, ਸੀਨ ਤੇ।
ਆ ਜਾ ਪੁੱਤਰੀ ਮੇਰੇ ਕੋਲ ਆ ਜਾਓ।
ਹੁਣ ਹੁਣ ਤੜਕ ਗਏ ਹੁਣ ਇਹਨੂੰ।
ਨਹੀਂ, ਹੁਣ ਇਹਨੇ ਪੱਖਾ ਪਾਉਣਾ।
ਆ ਜਾ ਅੰਦਰ, ਆ ਜਾ ਫੇ ਅੰਦਰ ਆ ਜਾ।
ਆ ਜਾਓ ਅੰਦਰ ਆ ਜਾਓ
ਗਿੱਲ ਬਾਈ, ਕੈਬਨ ਵੀ ਬੜਾ ਅੰਦਰ ਤੇ ਖੁੱਲਾ ਡੋਲਾ ਜਿਹਾ ਹਨਾ ਹੈ।
ਬਾਈ। ਨਜ਼ਾਰੇ ਬੰਨੇ ਪਏ ਨੇ, ਨਜ਼ਾਰੇ ਬੰਨੇ ਪਏ ਨੇ।
ਬਾਕੀ ਬਈ ਇਹ ਨਾ ਕੈਬਨ ਵੀ ਅੰਦਰ ਤੇ ਇਹ ਇਹ ਮੈਟ ਹੀ ਲੱਗਿਆ ਥੱਲੇ, ਉਹ ਪਲਾਸਟਿਕ ਵਾਲਾ ਹਨਾ।
ਮੈਟ ਆ ਬਾਈ। ਹਾਂ ਹਾਂ, ਜਿਹੜਾ ਦੂਏ ਪਾਸੇ ਘਾਹ ਜਿਹਾ ਹੁੰਦਾ ਉਹ ਆ, ਇਹ ਪੁੱਠਾ ਕਰਕੇ ਧਰਿਆ।
ਅੱਛਾ, ਪੁੱਠਾ ਕਰਕੇ ਧਰਤਾ ਇਹ।
ਹਾਂ, ਪੁੱਠਾ ਆ ਸਾਫ਼ ਕਰਨਾ ਸੌਖਾ ਇਹ।
ਠੀਕ ਹੈ, ਠੀਕ ਹੈ। ਜਿਵੇਂ ਮੰਨ ਹਾਂ, ਉਹ ਚ ਮਿੱਟੀ ਨਿਕਲਦੀ ਨਹੀਂ ਹੈ ਨਾ।
ਹਾਂ ਹਾਂਜੀ ਹਾਂਜੀ।
ਇਹ ਚੀਜ਼ ਕਿਆ ਚੀਜ਼ ਆ ਗਿੱਲ ਬਾਈ?
ਇਹ ਬਾਈ ਸਮਾਨ ਸਮੂਨ ਧਰਨਾ।
ਅੱਛਾ, ਮੰਨ ਲਓ ਜੇ ਮੋਬਾਈਲ ਮੂਲ ਰੱਖਣਾ, ਉਹ ਟੂਲ ਟਾਲ ਆ ਹਨਾ।
ਹਾਂ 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 ਹਾਂ, ਕੋਈ ਸਮਾਨ ਧਰਨਾ ਹੈ। ਤੇ ਆਹ ਪਾਣੀ ਵਾਲੀ ਬੋਤਲ ਲੱਗ ਗਈ ਇਹ ਚ, ਆਹ ਸੀਟ ਲਾਤੀ ਇਹਨਾਂ ਨੇ।
ਠੀਕ ਹੈ, ਠੀਕ ਆ। ਇਹ ਕਨੈਕਟਰ ਸੀਟ ਆ ਗਈ ਹੈ ਨਾ।
ਹਾਂ ਬਾਈ, ਲੀਵਰ ਲੱਗਦੇ ਆ ਨਾ ਬਿਲਕੁਲ ਓਕੇ।
ਇਹ ਨੀਵੀਂ ਹੈ ਕਿ ਉੱਚੀ ਆ ਬਾਈ? ਮੈਂ ਤਾਂ ਕਹਿੰਦਾ ਤਾਂ ਬਈ ਨਜ਼ਾਰੇ ਵਾਲੀ ਉਹ ਥੱਲੇ ਆ ਨਾ, ਸਾਡੇ ਵਾਲੇ ਤੋਂ ਉੱਚੀ ਬੜੀ ਯਾਰ, ਤਾਂ ਬੰਦੇ ਦੇ ਪੈਰ ਹੀ ਨੀ ਥੱਲੇ ਲੱਗਦੇ ਧਰਤੀ ਤੇ।
ਹਾਂ, ਨਾ ਨਾ, ਇਹ ਤਾਂ ਬਹੁਤ ਬਹੁਤ ਵਧੀਆ, ਬਹੁਤ ਸਹੀ ਆ ਬਾਈ।
ਇਹ ਪੈਡਲਾਂ ਨੂੰ ਬਾਈ ਕੀ ਲਾਇਆ ਫਿਰ ਬ੍ਰੇਕਾਂ ਵਾਲਿਆਂ ਨੂੰ?
ਇਹਨਾਂ ਨੂੰ ਬੂਟ ਕਸੇ ਹੋਏ ਨੇ ਬਾਈ।
ਅੱਛਾ, ਅੱਗੋਂ ਜੋਰੇ ਫੜੀ ਹੋਈ। ਅੱਛਾ, ਆਪ ਆਪਣੇ ਉਹ ਲਾਤੇ ਹੈ।
ਹਾਂਜੀ ਹਾਂਜੀ, ਬੂਟ ਜਿੰਨਾ ਕੁ ਟਾਈਟ ਕਰਨਾ ਉਹਨਾਂ ਕੁ ਕਰ ਲਓ।
ਠੀਕ ਹੈ, ਇਹ ਵਧੀਆ ਕਰਤਾ ਕੰਮ ਹਨਾ, ਵੀ ਮੰਨ ਲਾ ਮਿੱਟੀ ਘੱਟਾ ਨਹੀਂ ਅੰਦਰ ਆਉਂਦਾ, ਨਾਲੇ ਹਵਾ ਕੂਲਿੰਗ ਨਹੀਂ ਜਾਂਦੀ ਬਾਹਰ ਨਾ।
ਨਾ ਮਿੱਟੀ ਦੇ ਬਿਲਕੁਲ ਬਿਲਕੁਲ ਜੀ, ਬਿਲਕੁਲ।
ਇੱਥੇ ਜਦ ਆਹੀ ਲਾਤੀ ਹੈ ਨਾ।
ਹਾਂਜੀ,
ਹੂੰ ਹੂੰ ਹੂੰ
ਇਹ ਵੀ ਅੰਦਰ ਵੀ ਇਹਦੇ ਥਰਮਾਕੋਲ ਜੀ ਲੱਗੀ ਹੋਈ ਆ।
ਵਧੀਆ, ਇਹ ਵੀ ਬੰਦ ਕਰਤੇ ਹਨਾ, ਵੀ ਮਿੱਟੀ ਘੱਟੇ ਵਾਲਾ ਦਾ ਕੋਈ ਚਾਂਸ ਹੈ ਹੀ ਨਹੀਂ।
ਹਾਂ, ਬੰਦ ਜੀ ਬੰਦ। ਨਾ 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 ਨਾ, ਹੁਣ ਤਾਂ ਆਪਾਂ ਜੇ ਟਾਕੀ ਟੁਕੀ ਖੋਲ ਕੇ, ਸ਼ੀਸ਼ੇ ਖੋਲ ਕੇ ਅੰਦਰ ਬਾਹਰ ਦੇ ਬਾਹਰ ਦਈਏ।
ਉਹ ਤਾਂ ਤੈਨੂੰ ਪਤਾ ਹੀ ਹੈ, ਟੈਂਕ ਕੱਢਣ ਲੱਗੇ ਸੀਸਾ ਖੁੱਲ ਗਿਆ ਤਾਂ ਕਰਦਾ ਆਉਣੀ ਹੋਣੀ ਆ ਬਈ ਅੰਦਰ।
ਹਾਂ, ਨਹੀਂ ਕੋਈ ਉਹ ਨਹੀਂ ਹੈਗਾ।
ਠੀਕ ਆ ਬਾਈ।
ਹਾਂ,
ਫੇ ਕੈਮਰੇ ਇੱਕ ਇੱਕ ਕੈਮਰਾ ਕਾ ਕਿੰਨੇ ਕੈਮਰੇ ਲੱਗੇ ਆ?
ਇਹਦੇ ਬਾਈ ਦੋ ਕੈਮਰੇ ਨੇ, ਇੱਕ ਬੈਕ ਤੇ ਹੋ ਗਿਆ, ਇਹ ਆ ਇੰਜਣ ਵਾਲਾ ਹੋ ਗਿਆ ਤੇ ਆਹ ਬੈਕ ਵਾਲਾ ਹੋ ਗਿਆ।
ਆ ਇੰਜਨ ਵਾਲਾ ਹੋ ਗਿਆ, ਆ ਆਪਣੇ ਬੈਕ ਬੈਕ ਹੋ ਗਿਆ।
ਹਾਂ, ਆਹ ਇੰਜਣ ਵਾਲਾ ਹੋ ਗਿਆ।
ਇੱਕ ਇੰਜਣ ਦੇ ਇੱਕ ਬੈਕ।
ਇੰਜਣ ਦਾ ਟੈਂਕ ਦੋਹੇ ਦਿਖਾਉਂਦਾ ਬਾਈ ਇਹ।
ਇੰਜਣ ਦਾ ਬਾਈ ਜ਼ਰੂਰੀ ਹੈ ਕੈਮਰਾ ਹਨਾ।
ਹਾਂ ਬਿਲਕੁਲ ਜੀ ਬਿਲਕੁਲ।
ਬਾਕੀ ਗਿੱਲ ਬਈ ਆ ਬਲੋਅਰ ਬੜੇ ਲਾਤੇ ਇਹਨਾਂ ਨੇ ਹੈ।
ਬਲੋਰ ਬਹੁਤ ਲਾਤੇ ਬਾਈ। ਹਾਂਜੀ ਹਾਂ, ਇਹ ਹੈਗੇ ਨੇ ਬਾਈ ਛੇ ਜੀ।
ਕਿੰਨੇ ਲਾਤੇ? ਸੱਤ ਅੱਠ ਲਾਤੇ ਹਨਾ, ਛੇ ਸੱਤ ਲਾਤੇ।
ਹਾਂ, ਛੇ ਸੱਤ
ਕੂਲਿੰਗ ਕਾਲਿੰਗ ਬਾਈ ਕਿੱਦਾਂ
ਬਾਈ। ਨਜ਼ਾਰੇ ਬੰਨੇ ਪਏ ਨੇ, ਉਤਰਨ ਦਾ ਜੀਵ ਨਹੀਂ ਕਰਦਾ।
ਹੈ?
ਇਹ ਤਾਂ ਖੁਦੇ ਚਲਾਉਣ ਵਾਲੀ ਮਸ਼ੀਨ ਆ, ਖੁਦੇ ਚਲਾਉਣ ਵਾਲੀ ਮਸ਼ੀਨ ਆ।
ਹੈ
ਉਹ ਦੇਖਦਾ ਜਿਹੜਾ ਚਲਾਉਂਦਾ ਉਹਨੇ ਸਵੇਰ ਦੇ ਮੈਨੂੰ ਲੱਗਦਾ ਦਸ ਬਾਰਾਂ ਕਿੱਲੇ ਵੱਢੇ ਨੇ।
ਇਹ ਹੈ,
ਜਿੰਨਾ ਗੁਰਜੋਤ ਦੇ ਕੱਪੜੇ ਸੋਹਣੇ ਉਨੀ ਉਹਦੇ ਨੇ। ਦੇਖ ਲੈ, ਕਰ ਲਾ ਚੈੱਕ ਹੈ, ਇੱਕ ਨੇ ਬੈਠਾ ਕੈਪਰੀ ਬਾਈਓ।
ਸਹੀ ਗੱਲ ਆ ਵੀ ਫਰਕ ਕੋਈ ਨਹੀਂ ਹੈਗਾ ਹਨਾ। ਇਹਦਾ ਬਾਈ ਨਜ਼ਾਰਾ ਏਸੀ ਵਾਲੀ ਦਾ।
ਦੇਖ ਲੈ ਬਾਲ ਬੂਲ ਵੀ ਉਕੜੇ ਖੜੇ ਨੇ। ਨਾਲੇ ਮੈਂ ਹੇਠਾਂ ਫਿਰਦਾ ਨਹੀਂ, ਮੇਰੀ ਹਾਲਤ ਥੋੜੀ ਗੰਭੀਰ ਆ।
ਹਾਂ
ਹਾਂ, ਬੱਚਾ ਦਾ ਨਜ਼ਾਰੇ ਨਾਲ।
ਸਹੀ ਹੈ, ਵਿੱਚ ਵਾਲਾ ਬੰਦਾ ਨਜ਼ਾਰੇ ਆ, ਉਤਰਦਾ ਨਹੀਂ ਹੈਗਾ ਬੰਦਾ।
ਹਾਂਜੀ ਆ।
ਇਹ ਚ ਬੀ ਐਸ ਫੋਰ ਚ ਆ ਬਾਈ
ਇਹ ਬਾਈ ਹਾਂ, ਬੀ ਐਸ ਫੋਰ ਲੈ ਲੈਣ ਦਾ।
ਜੀ। ਸਿੰਗਲ ਲੀਵਰ ਸਿੰਗਲ ਹੈ ਇਹਦੇ ਵੀ ਹੈ।
ਆ ਸਿੰਗਲ ਲੀਵਰ ਆ ਬਾਈ।
ਠੀਕ ਆ ਬਾਈ, ਇੱਕੋ ਲੀਵਰ ਦਾ ਗੇਅਰ ਆ, ਮੰਨ ਲਾ ਚਾਰ ਗੇਅਰਾਂ ਚ ਆ, ਚੌਥਾ ਬੈਕ।
ਹਾਂਜੀ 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 ਹਾਂਜੀ। ਇਹ ਫਾਈਵ ਸਟਾਰ ਗੇਅਰ ਆ, ਮਤਲਬ ਪੰਜਵੇਂ ਮੰਗਣ ਤੁਰਦੀ ਆ ਮਸ਼ੀਨ।
ਅੱਛਾ, ਮੰਨ ਲਓ ਪੁਲੀ ਪਾਲੀ ਚੇਂਜ ਕਰਨ ਦੀ ਲੋੜ ਨਹੀਂ।
ਨਾ ਨਾ ਨਾ, ਕੋਈ ਲੋੜ ਨਹੀਂ ਹੈਗੀ। ਤੋਰਾ ਤੋਰਾ ਬਹੁਤ ਆ ਮਸ਼ੀਨ।
ਠੀਕ ਆ ਬਾਈ। ਇਹ ਆਪਣੇ ਸੁੱਚਾਂ ਆ ਗਈਆਂ।
ਹਾਂਜੀ ਹਾਂ ਹਾਂਜੀ ਹਾਂਜੀ,
ਡੈਸ਼ਬੋਰਡ ਵੀ ਯਾਰ ਵਧੀਆ ਬਣਾਤਾ ਹਨਾ, ਮੰਨ ਲਓ ਸਾਈਡ ਜੀ ਤੇ ਕੱਢਤਾ ਹਨਾ, ਉਹ ਵੀ ਇਹ ਵਿੱਚ ਜੇ ਨੂੰ ਨਹੀਂ ਬਹੁਤਾ ਡਰਾਈਵਰ ਦੇ ਲਵੇ ਜੇ ਨਹੀਂ ਲਾਇਆ।
ਬਿਲਕੁਲ ਬਿਲਕੁਲ। ਨਾ ਨਾ ਨਾ, ਸਾਈਡ ਤੇ
ਇਹ ਲੀਵਰ ਆਪਣਾ ਉਹਦੇ ਵਾਲਾ ਉੱਗਰ ਵਾਲਾ ਹੋ ਗਿਆ।
ਇਹ ਔਗਰ ਵਾਲਾ ਬਾਈ।
ਠੀਕ ਆ।
ਹਾਂ, ਔਗਰ ਖੋਲਦਾ ਬਟਨ ਉਹਦੇ ਵਾਲੇ ਆ।
ਇਹ ਐਸ ਐਮ ਐਸ ਚੱਕਰ
ਹਾਂ ਬਾਈ, ਆ ਐਸਐਮਐਸ ਦੇ ਚੱਕਰ ਆ, ਥ੍ਰੈਸ਼ਰ ਦੇ ਚੱਕਰ ਹੋ ਗਏ।
ਜੀ ਬਈ।
ਹਾਂਜੀ।
ਗੇਅਰ ਬਾਈ ਗਿੱਲ ਬਾਈ ਇਹਦੇ ਜਿਹੜੇ ਗੇਅਰ ਵਾਲੀਆਂ ਰਾੜਾਂ ਹੈ ਕਿ ਤਾਰਾਂ ਹੈ?
ਨਹੀਂ, ਇਹਦੇ ਬਾਈ ਰਾੜਾਂ ਨੇ।
ਅੱਛਾ, ਰਾੜਾਂ ਪਾਈਆਂ।
ਹਾਂ ਹਾਂ, ਰਾੜਾਂ।
ਠੀਕ, ਇਹ ਪੱਖਾ ਵੀ ਲਾਤਾ ਨਾਲ।
ਪੱਖਾ ਲਾਤਾ ਬਾਈ।
ਠੀਕ ਆ। ਮੰਨ ਲਾ ਜੇ ਕੋਈ ਮਾਈ ਜਾਂਦੀ ਏਸੀ ਇੱਕ ਨੰਬਰ ਤੇ ਲਾ ਗਿਆ ਨਾ, ਤਾਂ ਪੱਖੇ ਜਿੰਨੀ ਏਸੀ ਜਿੰਨੀ ਕੂਲਿੰਗ ਪੱਖਾ ਮਾਰੀ ਜਾਂਦਾ।
ਹਾਂਜੀ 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 ਹਾਂ, ਬਿਲਕੁਲ ਜੀ
ਨਹੀਂ ਵਧੀਆ ਬਾਈ ਗਿੱਲ ਬਾਈ, ਤੈਨੂੰ ਫੇਰ ਦੁਬਾਰੇ ਲੱਖ ਲੱਖ ਬਾਈ ਮੁਬਾਰਕਾਂ।
ਬਾਈ, ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।
ਮਾਲਕ ਨੇ ਰੰਗ ਭਾਗ ਲਾਏ ਬਾਈ ਹਨਾ।
ਲਾਤੇ ਜੀ ਲਾਤੇ।
ਬਿਲਕੁਲ ਜੀ ਬਿਲਕੁਲ, ਪੱਚੀ ਸਾਲ ਬਾਅਦ ਬਾਈ, ਪੱਚੀ ਸਾਲ ਬਾਅਦ।
ਕਿੰਨੇ ਸਾਲ ਬਾਅਦ ਲੱਗੇ ਗਿੱਲ ਬਾਈ? ਅੱਛਾ, ਪੱਚੀ ਸਾਲ ਦੇ ਸੁਪਨਾ ਦਾ ਵੀ ਏਸੀ ਲੈਣੀ ਆ।
ਪੱਚੀ ਸਾਲ ਸੁਪਨਾ ਸੀ ਬਾਈ।
ਹਾਂ
ਉਦੋਂ ਇੱਥੇ ਏਸੀ ਨਹੀਂ ਹੁੰਦੀ ਸੀ, ਹੈ ਨਹੀਂ ਸੀਗੀਆਂ।
ਹਾਂ,
ਉਦੋਂ ਸੋਚਦੇ ਸੀ ਵੀ ਬਾਹਰ ਬੂਰ ਜਾਵਾਂਗੇ, ਉੱਥੇ ਜਾ ਕੇ ਏਸੀ ਮਸ਼ੀਨ ਚਲਾਏਂਗੇ।
ਵੀ ਬਾਹਰਲੇ ਦੇਸ਼ਾਂ ਜਾ ਕੇ ਚਲਾਏਂਗੇ।
ਹਾਂ, ਫੇਰ ਬਾਈ ਇੱਥੇ ਜਦੋਂ ਮਤਲਬ ਲੱਗ ਗਈਆਂ ਹੁਣ ਮਸ਼ੀਨਾਂ, ਮੈਂ ਤਕਰੀਬਨ ਮੇਰੇ ਨਾ ਇੰਸਟਾਗ੍ਰਾਮ ਤੇ ਉਹ ਬੰਦੇ ਖਾਸ ਐਡ ਨੇ, ਮੈਂ ਫੋਲੋ ਕੀਤਾ ਹੋਇਆ ਉਹਨਾਂ ਨੂੰ, ਜਿਨ੍ਹਾਂ ਕੋਲ ਏਸੀ ਮਸ਼ੀਨਾਂ ਨੇ।
ਹਾਂ ਹੂੰ ਹਾਂ ਹੂੰ
ਜੱਗੀ ਉੱਪਲ ਬਾਈ ਹੋ ਗਿਆ, ਉਹਦੀਆਂ ਮੈਂ ਹਰੇਕ ਸਟੋਰੀ ਉਹਦੀ ਹੈ ਨਾ ਰੀਲ ਚੈੱਕ ਕਰਨੀ।
ਜੀ ਜੀ
ਤੇ ਬਾਈ ਜਿਨ੍ਹਾਂ ਕੋਲ ਦਸ਼ਮੇਸ਼ ਮਸ਼ੀਨਾਂ ਨੇ, ਬਾਈ ਇੱਥੇ ਆਪਣੇ ਸੈਨਪੁਰੇ ਗਰੇਵਾਲ ਫਾਰਮ ਤੇ ਬਾਈ ਸੰਧੂ, ਸੰਧੂ ਫਾਰਮ ਵਾਲੇ ਜੋਧਾ ਵਾਲੇ ਵੀਰ, ਮੈਂ ਮਸ਼ੀਨਾਂ ਉਹਨਾਂ ਦੀ ਦੇਖ ਕੇ ਵੀ ਆਇਆ, ਜਾ ਕੇ ਚਲਾ ਕੇ ਵੀ ਦੇਖੀਆਂ।
ਹੂੰ ਹੂੰ ਜੀ, ਠੀਕ ਹੈ ਜੀ ਜੀ ਹਾਂ ਹਾਂ ਹਾਂ,
ਹਾਂ, ਫਿਰ ਉਹ ਚੀਜ਼ ਸੀਗੀ ਵੀ ਕਿਸੇ ਨਾ ਕਿਸੇ ਦਿਨ ਪਰਮਾਤਮਾ ਸੁਪਨਾ ਪੂਰਾ ਕਰੂਗਾ।
ਚਲ ਠੀਕ ਹੈ ਬਾਈ।
ਹਾਂ ਬਾਈ, ਬਹੁਤ ਮੈਂ ਕਹਿੰਦਾ ਬਿਲਕੁਲ ਬਾਈ ਬਿਲਕੁਲ।
ਬਾਕੀ ਚੱਲੀ ਗਿੱਲ ਬਾਈ, ਵਧੀਆ ਚੱਲੀ ਆ। ਆ ਜੀ ਆਪਾਂ ਇੰਜਣ ਤੇ ਹੁਣ ਆ ਜਾਓ।
ਹਾਂਜੀ
ਬਾਕੀ ਇੰਜਣ ਤੇ ਦਿਖਾਉਂਦੇ ਆ ਬਾਈ ਤੁਹਾਨੂੰ ਹਨਾ, ਇੰਜਣ ਤੇ ਵੀ ਜਗ੍ਹਾ ਖੁੱਲੀ ਡੁੱਲੀ ਆ।
ਬਿਲਕੁਲ ਜੀ ਬਿਲਕੁਲ
ਆ ਬਾਕੀ ਮੱਕੀ ਜਿਹੜੀ ਕੱਢੀ ਆ ਨਾ ਮਸ਼ੀਨ ਨੇ, ਤਾਂ ਤੁਸੀਂ ਦੇਖ ਲਓ ਵੀ ਸੋਨੇ ਵਰਗੀ ਮੱਕੀ ਕਹਿੰਦੀ ਹੈ ਜਿਹਨੂੰ, ਆਟੋਮੈਟਿਕ ਔਗਰ ਦੇ ਵਿੱਚ ਆ। ਅੱਛਾ ਗਿੱਲ ਬਾਈ, ਜਿਹੜਾ ਏਸੀ ਵਾਲਾ ਸਿਸਟਮ ਆ, ਇਹ ਸਾਰਾ ਇਹਦੇ ਛਤਰੀ 'ਚ ਆ?
ਬਾਈ, ਇਹ ਛਤਰੀ 'ਚ ਹੈ।
ਅੱਛਾ, ਬਾਹਰ ਨਹੀਂ ਲਾਇਆ ਕੁਝ ਵੀ।
ਨਹੀਂ ਨਹੀਂ ਬਾਈ, ਆਹ ਪੱਖੇ ਲਾਤੇ ਇਹਦੇ ਇੱਥੇ ਬਾਈ, ਆਹ ਦੋ ਖੋਲ ਕੇ ਪੇਚ, ਇਹਦੇ ਵਿੱਚ ਜਿਹੜਾ ਫਿਲਟਰ ਹੈ ਜਿਹੜਾ ਸਾਫ਼ ਹੋਣਾ।
ਅੱਛਾ, ਮੰਨ ਲਓ ਜੇ ਕੂਲਿੰਗ ਮੰਨ ਲਾ ਕਿਤੇ ਫਿਲਟਰ ਕਰ ਦੇਗਾ ਭਾਨਾ, ਇਹੀ ਇੱਥੇ ਤੇ ਨਿਕਲਣਾ ਹੈ, ਨਹੀਂ ਛਤਰੀ ਨਹੀਂ ਚੱਕਣੀ ਪੈਣੀ ਵੀ ਇੱਕ ਇੱਥੇ ਤੇ ਕੋਈ ਲੋਟ ਹੋ ਜਾਣਾ ਕੰਮ ਆਪਣੇ ਹਨਾ।
ਹਾਂ ਹਾਂ ਹਾਂ, ਇੱਥੇ ਸਾਫ਼ ਹੋਣਾ। ਨਾ ਨਾ ਨਾ, ਛਤਰੀ ਨਹੀਂ ਚੱਕਣੀ। ਹੂੰ
ਜਿਹੜੇ ਕਰਤਾਰ ਆ ਉਹਦੇ ਵਿੱਚ ਉੱਥੇ ਪੱਖੇ ਲੱਗਦੇ ਨੇ ਰੇਡੀਏਟਰ ਕੋਲੇ।
ਹਾਂਜੀ ਹਾਂਜੀ ਹਾਂਜੀ
ਇਹ ਸਿਸਟਮ ਵਧੀਆ ਹਨਾ, ਜਿਵੇਂ ਉਹਦੇ ਪਾਈਪਾਂ ਪੂਪਾਂ ਜਾਂਦੀਆਂ ਇੱਧਰ ਨੂੰ, ਲੀਕ ਹੋ ਜਾਵੇ ਜਾਂ ਹੋਰ ਗੱਲਬਾਤ ਹੋ ਜਾਵੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਇਹ ਬਾਈ ਢੱਕਣ ਖੋਲਿਆ ਜਾਂ ਪਹਿਲੇ ਇਹ ਕਾਤੇ?
ਇਹ ਬਾਈ ਖੋਲਤਾ, ਇਹ ਸਾਨੂੰ ਪਤਾ ਨਹੀਂ ਸੀ ਲੱਗਦਾ, ਟੈਂਕ ਦੇ ਵਿੱਚ ਵੀ ਭਰ ਗਿਆ। ਹਾਂ, ਕਰਤਾ ਹੀ ਜਗਾੜ।
ਅੱਛਾ, ਯਾਨੀ ਕਰਤਾ ਜਗਾੜ, ਦੇਸੀ ਤੇ ਪਿੰਡੂ ਜਗਾੜ ਕਰਤਾ।
ਹਾਂਜੀ, ਕੁਝ ਨਾ ਕੁਝ ਕਰਨੀ ਪੈਂਦੇ ਨੇ।
ਇਹ ਬਾਈ ਜਿੰਨੇ ਮਰਜ਼ੀ ਕੰਪਨੀ ਵਾਲੇ ਉਹ ਕਰ ਇੰਜੀਨੀਅਰ ਨਾ ਤਕੜੇ ਤਕੜਾ ਲਾ ਲੈਣਾ ਪਰ।
ਅਸੀਂ ਕਿਹਾ ਵੀ ਕਈ ਵਾਰੀ ਭਰ ਕੇ ਨਾ ਉੱਪਰ ਜੀ ਪੈ ਕੇ ਅੰਦਰੋਂ ਨਾ ਭਰ ਜਾਵੇ, ਆਪਣੇ ਇੰਜਣ ਕੋਲ ਨਾ ਚਲੇ ਜਾਵੇ।
ਹੂੰ ਠੀਕ ਆ, ਵਧੀਆ ਸੇਫਟੀ ਬਾਈ ਇੰਜਣ ਦੀ ਜਿੰਨੀ ਸਾਂਭ ਰੱਖੂਗੇ ਇਹਦੀ ਹਨਾ, ਉਨਾ ਇੰਜਣ ਇਹ ਬਿਹਤਰ ਆ।
ਬਿਲਕੁਲ ਜੀ ਬਿਲਕੁਲ। ਕੱਲ ਅਸੀਂ
ਪਰ ਦਾਣੇ ਗਿੱਲ ਬਾਈ ਇੱਥੇ ਆ ਗਏ ਹਜੇ ਵੀ।
ਕੱਲ ਬਾਈ ਭਰਦੇ ਰਹੇ, ਅਸੀਂ ਉੱਪਰ ਜੀ ਪਾਏ ਆ, ਦੋ ਦਿਨ ਟੈਂਕ ਪਾਏ ਨੇ ਉੱਪਰ ਜੀ।
ਅੱਛਾ, ਇਹ ਇੰਜਣ ਬਾਈ ਲੇਲੈਂਡ ਦੇ ਆ, ਫਿਰ ਲੇਲੈਂਡ ਦੇ ਆ।
ਹਾਂ, ਏਸੀ ਦੇ ਵਿੱਚ। ਇਹ ਇਹ ਬਾਈ ਲੇਲੈਂਡ ਦਾ ਇੰਜਣ ਆ।
ਅੱਛਾ ਜੀ
ਹਾਂ, ਬੀ ਐਸ ਫੋਰ ਆ, ਆ ਯੂਰੀ ਵਾਲਾ ਇੰਜਣ ਆ ਇਹ।
ਜੀ,
ਹਾਂਜੀ ਹਾਂ, ਆ ਯੂਰੀ ਦੀ ਟੈਂਕੀ ਇਹਨੂੰ ਲੱਗੀ।
ਲਾ ਲਈ ਨੂੰ ਇੰਜਣ ਤਾਂ ਲਾ ਲੈਨੋ ਹੀ ਆ ਇਹ ਬਸ।
ਹਾਂ ਹਾਂਜੀ ਹਾਂ, ਇੱਕ ਸੌ ਤੇਤੀ ਹਾਰਸ ਪਾਵਰ ਆ।
ਉਹ ਜਿਹੜੀ ਬੈਟਰੀ ਮੋਟਰਾਂ ਬੜੀਆਂ ਉੱਪਰ ਲਾਤੀਆਂ ਹਨਾ, ਜਿਹੜੀ ਚੋਰੀ ਹੋਣ ਦੇ ਚਾਂਸ ਬਹੁਤ ਘੱਟ ਹੋ ਗਏ ਹਨਾ।
ਹਾਂਜੀ, ਬੈਟਰੀ ਉੱਪਰ ਨੇ ਬਾਈ। ਬਿਲਕੁਲ ਵੀ ਨਹੀਂ ਬਾਈ, ਚੋਰੀ ਹੋਣੀ ਓ ਨਹੀਂ
ਫਿਰ ਬਾਈ ਗਿੱਲ, ਜਿਵੇਂ ਤੁਸੀਂ ਦੂਜੀਆਂ ਮਸ਼ੀਨਾਂ ਚਲਾਉਂਦੇ ਹੋ, ਬੀ ਐਸ ਫੋਰ ਦਾ ਕੋਈ ਲੱਗਿਆ ਹਿਸਾਬ ਕਿਤਾਬ ਕਾ ਨਹੀਂ?
ਬਾਈ। ਖਿਚਾਈ ਬਹੁਤ ਜ਼ਿਆਦਾ ਹੈ, ਖਿਚਾਈ ਬਹੁਤ ਜ਼ਿਆਦਾ ਹੈ।
ਹੈਂ, ਫਰਕ ਆ ਨਾ।
ਸਾਈਲੈਂਟ ਇੰਜਣ, ਇੰਜਣ ਦੀ ਆਵਾਜ਼ ਹੀ ਨਹੀਂ ਹੈਗੀ।
ਹਜੇ ਹਜੇ ਐਸ ਐਮ ਐਸ ਤੇ ਦੇਖੀ ਜਿੱਦਾਂ ਚੱਲਣੀ ਆ।
ਅੱਛਾ
ਮੈਂ ਕਹਿੰਦਾ ਤੂੰ ਜੇ ਕਹੇਂਗਾ ਵੀ ਇਹਦਾ ਬੜੀ ਸਾਨੂੰ।
ਬਾਈ, ਹੁਣ ਪਿੰਡ ਚੱਲਦੀ ਸੀ ਅੱਜ ਆਪਣੇ ਮਸ਼ੀਨ, ਬੰਦੇ ਆ ਕੇ ਦੇਖ ਕੇ ਗਏ ਨੇ ਪੰਜ ਚਾਰ, ਉਹ ਦਾਦੇ ਦੀ ਵੀ ਦੇਖ ਬਿਲਕੁਲ ਵੀ ਆਵਾਜ਼ ਨਹੀਂ ਹੈਗੀ ਮਸ਼ੀਨ ਦੀ।
ਹੂੰ ਹੂੰ ਪਤਾ ਹੀ ਸਾਇਲੈਂਟ, ਪਤਾ ਹੀ ਨਹੀਂ ਲੱਗਦਾ।
ਹਾਂ, ਸਾਈਲੈਂਟ ਮਸ਼ੀਨ ਚੱਲਦੀ ਰਹੀ ਆ ਬਾਈ।
ਬਸ ਦੇਖਭਾਲ ਆ, ਬਸ ਦੇਖਭਾਲ ਕਾਹਦੀ ਆ ਯੂਰੀਏ ਦੀ।
ਹਾਂਜੀ, ਬਸ ਯੂਰੀਏ ਦੀ ਆ ਬਾਈ।
ਮੈਂ ਯੂਰੀਆ ਖਤਮ ਨਾ ਹੋਵੇ ਫੇਰ ਨਹੀਂ ਮਸ਼ੀਨ ਕਿਤੇ ਬਾਈ।
ਹਾਂਜੀ ਹਾਂਜੀ ਹਾਂਜੀ,
ਬੀ ਐਸ ਫੋਰ ਆ ਨਾ ਇੰਜਣ, ਆਪਾਂ ਕਹਿ ਦਈਏ ਮਾੜਾ ਹੈ, ਵੀ ਮਾੜਾ ਵੀ ਕੋਈ ਨਹੀਂ ਹੈਗਾ, ਪਰ ਐ ਹੁਣ ਜਿਹੜੇ ਆ ਤੂੰ ਮੇਰੀ ਗੱਲ ਸੁਣ, ਹੁਣ ਤੂੰ ਕਹੇ ਮੈਂ ਥ੍ਰੀ ਲੈਣਾ, ਉਹ ਮਿਲੇ ਨਾ ਨਾ ਚੀਜ਼ ਵੀ ਜਾਂ ਚੜੀ ਪੱਚੀ ਸਾਲ ਬਾਅਦ ਜੇ ਚੀਜ਼।
ਬਿਲਕੁਲ ਜੀ ਬਿਲਕੁਲ, ਸਹੀ ਆ। ਹੂੰ ਹੂੰ ਇਹ ਸਾਲ ਪਹਿਲਾਂ ਬਾਈ ਮੈਂ ਲਾਉਂਦਾ ਦੀ ਆ ਮਸ਼ੀਨ, ਦਸ਼ਮੇਸ਼ ਵਾਲੇ ਕਹਿੰਦੇ ਵੀ ਅਸੀਂ ਬੀ ਐਸ ਫੋਰ ਇੰਜਣ ਦੇਣਾ, ਮੈਂ ਕਿਹਾ ਥ੍ਰੀ ਦਵੋ, ਮੈਂ ਥ੍ਰੀ ਫੋਰ ਦੇ ਚੱਕਰ 'ਚ ਸਾਲ ਲੰਘ ਗਿਆ।
ਹਾਂ ਨਹੀਂ ਠੀਕ ਆ, ਨਹੀਂ ਵਧੀਆ ਬਾਈ।
ਹਾਂ
ਅਮਰਜੀਤ ਬਾਈ ਨਾ ਦਸ਼ਮੇਸ਼ ਦੇ ਵਿੱਚ ਮੈਨੇਜਰ ਆ ਬਾਈ ਆਪਣਾ, ਬਈ ਫਾਇਦੇ ਤੇ ਫਾਇਦੇ ਹੀ ਚੜਦਾ ਉਹਦਾ, ਇਹ ਨਹੀਂ ਹੈਗਾ ਵੀ ਨੁਕਸਾਨ ਆ ਨਾ।
ਹਾਂਜੀ ਹਾਂਜੀ, ਸੋਨਾ ਬਾਈ ਉਹ ਬੰਦਾ, ਹਾਂ ਸੋਨਾ ਬੰਦਾ ਬਾਈ, ਹਾਂ ਬਿਲਕੁਲ ਬਿਲਕੁਲ
ਸੋਨਾ ਬਾਈ ਵਾਕਈ ਸਹੀ, ਆਪਾਂ ਨੂੰ ਮਸ਼ੀਨ ਦੇ ਲਾ ਤੇ ਸਾਹਮਣੇ ਉਹਦਾ ਨਾ ਆਪ ਕਿਹਾ, ਕਹਿੰਦਾ ਨਿੰਦਰ ਆਪਣੇ ਬੰਦੇ ਨੂੰ ਦੇਣ, ਆਪਣੀ ਰੱਖੀ ਮਸ਼ੀਨ ਤੇ ਉਂਗਲੀ ਰੱਖੀ ਤਾਂ ਦੇਤੀ।
ਬਾਈ। ਮਸ਼ੀਨ ਇੰਨੀ ਸ਼ਿੰਗਾਰ ਕੇ ਇੰਨੀ ਤਿਆਰ ਕਰਕੇ ਦਿੱਤੀ ਵੀ ਗਿੱਲ ਦੀ ਮਸ਼ੀਨ ਜਾਣੀ ਆ।
ਹਾਂ ਹਾਂ ਅੱਛਾ, ਇਹ ਖੁਸ਼ੀ ਜਿਹੜੀ ਵੀ ਦੀ ਉਹਨੂੰ, ਮੈਂ ਕਹਿੰਦਾ ਵੀ ਉਦੋਂ ਆਪਾਂ ਤਾਂ ਕਹਿੰਦਾ ਕਹਿੰਦਾ ਮੈਨੂੰ ਸਾਨੂੰ ਇਹੀ ਖੁਸ਼ੀ ਬਹੁਤ ਆ ਵੀ ਨਿੰਦਰ ਸਾਡੀ ਮਸ਼ੀਨ ਲੈ ਗਿਆ ਹੈ।
ਹਾਂ ਬਹੁਤ ਚਾਅ ਸੀ ਬਾਈ ਨੂੰ, ਬਹੁਤ ਜ਼ਿਆਦਾ। ਹਾਂ ਸਹੀ ਗੱਲ ਆ, ਸਹੀ ਗੱਲ ਆ ਬਾਈ, ਸਹੀ ਗੱਲ ਆ ਬਹੁਤ। ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਚੱਲੀਏ ਹੇਠਾਂ ਨੂੰ ਬਾਈ ਹੁਣ। ਇਹ ਬਾਈ ਟੱਕਣਾ, ਅੱਛਾ ਸਟਾਫ ਬੱਕਰਾਂ ਨੂੰ ਆਹ ਟੱਕਣਾ ਹੈ।
ਹਾਂ ਨਹੀਂ, ਸਟਾਲ ਵਾਲਾ ਬਾਈ ਆਹ ਹੈ, ਇਹ ਇਹਨਾਂ ਨੇ ਟੂਲ ਦੇਤਾ ਇੱਥੇ।
ਅੱਛਾ ਟੂਲ ਆ, ਇਹ ਵਧੀਆ ਕਰਤਾ ਯਾਰ ਹਨਾ, ਜਿਵੇਂ ਕੈਬਨ ਦੇ ਵਿੱਚ ਟੂਲ ਸਮਾਨ ਰੱਖਣ ਦੇ, ਆਹ ਚੀਜ਼ ਵਧੀਆ ਕਰਤੀ ਵੀ ਇੱਥੇ ਟੂਲ ਲਾਤਾ।
ਹਾਂਜੀ ਹਾਂ, ਸਟਾਲ ਵਾਲਾ ਆ ਗਿਆ। ਹਾਂਜੀ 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 ਆਹ ਦੇਤਾ ਜੀ। ਹਾਂ ਬਿਲਕੁਲ ਜੀ ਬਿਲਕੁਲ।
ਹੂੰ ਚੱਲੀਏ ਜੀ ਹੇਠਾਂ ਨੂੰ।
ਹਾਂਜੀ ਹਾਂਜੀ ਬਾਈ ਹਾਂਜੀ।
ਇੰਜਣ ਤੋਂ ਆਪਾਂ ਹੇਠਾਂ ਆ ਗਏ ਹੁਣ। ਗਿੱਲ ਬਾਈ ਇਹ ਵੀ ਪਲੇਟ ਬਾਡੀ ਆ।
ਪਲੇਟ ਵਾਡੀ ਆ ਬਾਈ।
ਇਹ ਚੀਜ਼ ਦਾ ਬਾਈ ਬੜੀ ਹੈ ਨਾ ਬਣਤਰ ਦਾ ਕਹਿ ਦਈਏ ਆਪਾਂ, ਚਾਹੇ ਨਾ ਕੰਪਨੀ ਦਾ ਡਿਜ਼ਾਈਨ ਕਹਿ ਦਈਏ ਵੀ ਇਹ ਦੇਖ ਲਓ ਮਸ਼ੀਨ ਚੱਲ ਕੇ ਆਈ ਹੈ ਨਾ, ਇੱਕ ਇੱਕ ਸਿਰਫ ਧੂਲਾ ਜਿਹਾ ਹੀ ਪਿਆ ਹੋਇਆ, ਪਰ ਨਾ ਕੋਈ ਦਾਣਾ ਨਾ ਕੋਈ ਗੁੱਲ ਵਗੈਰਾ ਹੈ ਨਾ।
ਹਾਂਜੀ ਹਾਂ ਬਿਲਕੁਲ ਜੀ ਬਿਲਕੁਲ।
ਨਹੀਂ ਇੱਥੇ ਫਸ ਫਸ ਕੇ।
ਬਾਈ ਕੁਆਲਟੀਆਂ ਮੈਂ ਇਹ ਨਹੀਂ ਗੱਲ ਕਰਦਾ ਹੁਣ, ਮੈਂ ਦਸ਼ਮੇਸ਼ ਵਾਲੇ ਨਹੀਂ ਲੋਕਾਂ ਨੇ ਕਹਿ ਦੇਣਾ ਮੈਂ ਦਸ਼ਮੇਸ਼ ਦੀਆਂ ਗੱਲ ਪਾਈ ਜਾਂਦਾ ਹਨਾ, ਜਿਵੇਂ ਜਿਵੇਂ ਨਿੰਦਰ ਤੈਨੂੰ ਕਹਿਣ ਲੱਗੇ ਸੀਗੇ ਵੀ ਬਸ ਕਰਤਾਰ ਵਾਲਿਆਂ ਦੀ ਹਨਾ।
ਨਹੀਂ ਨਹੀਂ ਨਹੀਂ, ਉਹ ਤਾਂ ਗਿੱਲ ਦਿਲ ਲੱਗ ਮਨ ਲੱਗੀ ਚੀਜ਼ ਹੈ। ਨਹੀਂ ਨਹੀਂ, ਮਨ ਲੱਗੇ ਚੀਜ਼ ਆ ਵੀਰੇ, ਜਿੱਥੇ ਸੁਣਵਾਈ ਆ।
ਹਾਂ ਪਰ ਬਾਈ ਕੁਆਲਿਟੀ ਆ ਦੇਖ, ਉਹ ਆਹ ਮੂਹਰੇ ਵਾਲੇ ਟਾਇਰ ਦੇਖ ਬੀ ਕੇ ਟੀ, ਫੋਰ ਵੀਲ ਦੇ ਦੇਖ ਬੀ ਕੇ ਟੀ, ਸਟਿੱਪਣੀ ਨਾਲ ਲਮਕਦੀ ਆ ਬੀ ਕੇ ਟੀ, ਕਟਰਾਂ ਤੇ ਦੋਹਾਂ ਦੇ ਟਾਇਰ ਬੀ ਕੇ ਟੀ, ਮਗਰਲੇ ਛੋਟੇ ਜਿਹੇ ਸਹੀ ਬੀ ਕੇ ਟੀ।
ਹੂੰ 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 ਇਧਰ ਮੇਰੀ ਗੱਲ ਸੁਣ, ਹੁਣ ਤੂੰ ਦਸ਼ਮੇਸ਼ ਦੇ ਤੂੰ ਦਸ਼ਮੇਸ਼ ਦੀਆਂ ਚਲਾਉਣਾ, ਤੈਨੂੰ ਅਗਲੇ ਨੇ ਕਹਿਣਾ ਇਹ ਦਸ਼ਮੇਸ਼ ਦਾ ਬੰਦਾ, ਠੀਕ ਆ।
ਬਿਲਕੁਲ ਬਿਲਕੁਲ
ਇੱਕ ਗੱਲ ਇੱਕ ਆਪਾਂ ਦੇਖਦੇ ਹਾਂ, ਜਿਹੜੀ ਕੰਪਨੀ ਬਾਈ ਸਾਡੇ ਨਾਲ ਖੜਦੀ ਆ, ਅਸੀਂ ਤਾਂ ਉਹਦੇ ਆ।
ਖੜਦੀ ਆ ਵੀਰੇ, ਖੜਦੀ ਆ ਬਿਲਕੁਲ ਖੜਦੀ।
ਮੇਰੀ ਗੱਲ ਸੁਣ, ਹੁਣ ਤਾਂ ਮਸ਼ੀਨ ਲਿਆਇਆ, ਬਾਈ ਚਾਂਸ ਫੋਰ ਬਾਈ ਫੋਰ ਦੇ ਵਿੱਚ ਕੋਈ ਦਿੱਕਤ ਆ ਜਾਵੇ, ਤੂੰ ਉਹਨਾਂ ਨੂੰ ਕੰਪਨੀ 'ਚ ਫੋਨ ਲਾ ਦੇ ਬਾਈ ਅਮਰਜੀਤ ਇਹ ਸਾਡੇ ਦਿੱਕਤ ਆ, ਤੈਨੂੰ ਹਿੱਸਾ ਜਾਂ ਤੇਰਾ ਨਵਾਂ ਧਰ ਕੇ ਜਾਣਾ ਉਹਨਾਂ ਨੇ, ਤੈਨੂੰ ਉਹ ਪਿਆਰੇ ਆ ਕਿ ਹੋਰ ਪਿਆਰੇ ਆ?
ਹਾਂਜੀ ਬਿਲਕੁਲ ਜੀ। ਬਾਈ ਬਾਈ ਨਿੰਦਰ ਜੇ ਆਪਣੀ ਨੀਤ ਸਹੀ ਆ ਮਸ਼ੀਨ 'ਚ ਪ੍ਰੋਬਲਮ ਆਉਂਦੀ ਨਹੀਂ।
ਹਾਂ ਆਉਂਦੀ ਨਹੀਂ ਹੈਗੀ।
ਅਸੀਂ ਕੱਲ ਚਲਾ ਕੇ ਮਸ਼ੀਨ, ਉਹ ਮੈਨੂੰ ਕਹਿੰਦੇ ਵੀ ਅਸੀਂ ਬੰਦੇ ਭੇਜਾਂਗੇ, ਤੁਸੀਂ ਉੱਥੇ ਚੈੱਕ ਕਰਕੇ ਚਲਾ ਲਿਓ।
ਹਾਂ ਹਾਂ
ਅਸੀਂ ਚਲਾਏ ਤੋਂ ਬਾਅਦ ਜਾਂ ਵੜਤੀ, ਫੇਰ ਮੈਂ ਵੀਡੀਓ ਪਾ ਕੇ ਉਹਨਾਂ ਨੂੰ ਦਿਖਾਈ ਆ, ਮੈਂ ਕਿਹਾ ਮਸ਼ੀਨ ਚੱਲਦੀ ਆ। ਹਾਂ ਬਿਲਕੁਲ।
ਅੱਛਾ ਵੀ ਦੇਖੋ ਆ ਕੇ। ਹੈਂ
ਅੱਜ ਉਹਨਾਂ ਦੇ ਫੋਰਮੈਨ ਆਏ ਨੇ ਮੇਰੇ ਕੋਲ, ਕਹਿੰਦੇ ਜੀ ਕੋਈ ਦਿੱਕਤ ਪਰੇਸ਼ਾਨੀ?
ਹਾਂ ਹਾਂ ਬਸ ਇਹ ਗੱਲ ਨਹੀਂ ਕਰਨੀ।
ਮੈਂ ਕਿਹਾ ਚਾਹ ਪੀ ਲਓ, ਦਿੱਕਤ ਵਾਲੀ ਗੱਲ ਨਹੀਂ ਕਰਨੀ ਹੈਗੀ। ਹਾਂ ਜਾਂ ਸਾਨੂੰ ਨੌਲੇਜ ਹੈਗੀ ਆ।
ਪਤਾ ਕੀ ਆ ਬਾਈ, ਇੱਕ ਉਹੀ ਗੱਲ ਆ ਨਾ ਵੀ ਜਿਹੜਾ ਬੰਦਾ ਆਪ ਕਾਰੀਗਰ ਆ ਬਾਈ, ਹੁਣ ਆਪਾਂ ਨੂੰ ਅੱਗੇ ਲੈ ਆ, ਹੁਣ ਚਾਹੇ ਕੋਈ ਵੀ ਆਪ ਕੰਪਨੀਆਂ ਮਤਲਬ ਸਾਰੀਆਂ ਇੱਕ ਜਿਹੀਆਂ।
ਬਿਲਕੁਲ ਜੀ
ਹੁਣ ਇਹ ਮੰਨ ਲਾ ਤੈਨੂੰ ਕਿਸੇ ਸਮਾਨ ਦੀ ਲੋੜ ਆ, ਇੱਕ ਤੇਰੇ ਘਰੇ ਪਹੁੰਚਣਾ, ਇੱਕ ਤਾਂ ਕੰਪਨੀ ਜਾ ਕੇ ਹਾੜੇ ਕੱਢਣੇ ਆ, ਫਰਕ ਹੈ ਕਿ ਨਹੀਂ?
ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ, ਫਰਕ ਆ ਜੀ ਫਰਕ ਆ।
ਇਹ ਚੀਜ਼ ਦਾ ਹੋ ਜਾਂਦਾ। ਬਾਕੀ ਕੈਮਰੇ ਦਾ ਨਾ ਦੇਖਿਆ ਗਿੱਲ ਬਾਈ ਨੇ ਆਟੋਮੈਟਿਕ ਔਗਰ, ਫੇ ਗਿੱਲ ਬਾਈ ਸੇ ਮੱਕੀ ਦੇ ਕੰਪਨੀ ਨੇ ਕਰਕੇ ਦਿੱਤੀ ਹੈ ਕਿ ਮੰਨ ਲਾ ਵੀ ਆਪ ਝਰਨੇ ਝੋਨੇ ਆ?
ਨਹੀਂ ਬਾਈ ਸਭ ਕੁਝ ਕੰਪਨੀ ਦੀ ਫਿਟਿੰਗ।
ਅੱਛਾ ਝਰਨੇ ਝਰਨੇ
ਹਾਂ ਸਭ ਕੰਪਨੀ ਦੀ ਆ। ਅਸੀਂ ਆ ਕੇ ਇੱਕ ਹੱਥ ਫੇਰੀ ਕਰ ਲਈ ਵੀ ਕੋਈ ਨਟ ਢਿੱਲਾ ਮੱਠਾ ਤਾਂ ਨਹੀਂ ਹੈਗਾ, ਗਰੀਸ ਕਰਤਾ ਮਸ਼ੀਨ ਨੂੰ, ਬਾਅਦ ਚਲਾਤੀ ਆਪਣੇ।
ਆ ਚੱਲ ਕੇ ਆਈ। ਹਾਂ ਜੀ, ਬਸ ਉੱਕਣੇ ਲਾਤੀ ਆ ਚਲ।
ਅਸੀਂ ਬਾਈ ਬਾਠ ਬਾਸਕਟ ਤੱਕ ਛੇੜੀ ਨਹੀਂ ਹੈਗੀ, ਜਾਂ ਚਲਾਈ ਆ ਜਿਵੇਂ ਚੱਲ ਗਈ ਉੱਕਣੇ ਚੱਲਦੀ ਆ।
ਅੱਛਾ ਮੰਨ ਲਾ ਝਰਨੇ ਝੋਨੇ ਨਾਲੇ ਦਿੱਤੇ ਆ। ਇਹ ਤਾਂ ਬਾਈ ਮੰਨਣੀ ਪੈਣੀ ਗੱਲ ਨਹੀਂ, ਇਹ ਕੰਪਨੀ ਆ ਨਾ ਸੀਪਾਂ ਪਾ ਕੇ ਦੇ ਦਿੰਦੀ ਆ, ਬਣਾਈ ਚਲੋ ਝਰਨੇ।
ਸੀਪਾ ਬਾਈ ਲੈ ਲੀਆਂ ਦਿੱਤੀਆਂ।
ਪੰਜ ਸਟਾਫ ਬੱਕਰੀਆਂ ਇਹ? ਹਾਂ ਪੰਜੇ ਆ।
ਹਾਂਜੀ ਬਾਈ
ਨਹੀਂ ਮਸ਼ੀਨ ਬਾਈ ਗਿੱਲ ਜੇ ਕਹਿ ਦਈਏ ਆਪਾਂ ਨਾ ਤਾਂ ਮਾਰਕੇ ਦੇ ਵਿੱਚ ਤਾਂ ਦਸ਼ਮੇਸ਼ ਬਾਈ ਮਨ ਜਿੱਤਦੀ ਆ। ਬਾਕੀ ਹੈ ਨਾ ਬਾਈ, ਕਮੈਂਟ ਕਰਕੇ ਦੱਸਿਓ ਜਰੂਰ।
ਬਾਈ ਕੰਪਨੀਆਂ ਤੋਂ ਆਪਾਂ ਸਟਿੱਪਣੀਆਂ ਮੰਗਦੇ ਰਹਿ ਜਾਂਦੇ ਆ, ਉਹ ਯਾਰ ਸਟਿੱਪਣੀ ਦੇ ਦੋ ਨਾ ਟੰਗੀ ਖੜੀ ਆ।
ਉਹ ਤੂੰ ਤੈਨੂੰ ਤਾਂ ਗੁਰੂ ਨਵੀਂ ਲੈ ਕੇ ਆਇਆ, ਮੈਨੂੰ ਪੁਰਾਣੀ ਦੇ ਨਾਲ ਮਿਲ ਗਈ।
ਇਹਨੂੰ ਪੁਰਾਣੀ ਨਾਲ ਮਿਲਦੀ, ਕੋਈ ਗੱਲ ਨਹੀਂ।
ਉਹ ਮੈਨੂੰ ਪੁਰਾਣੀ ਦੇ ਨਾਲ ਮਿਲ ਗਈ, ਮੈਨੂੰ ਵੀ ਪੁਰਾਣੀ ਦੇ ਨਾਲ ਸਟਿੱਪਣੀ ਚਾੜੀ ਹੋਈ ਆ ਮੇਰੇ ਵਾਲੀ ਦੇ।
ਬਿਲਕੁਲ ਜੀ ਬਿਲਕੁਲ ਬਾਈ। ਹਾਂਜੀ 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 ਹਾਂਜੀ।
ਬਾਕੀ ਬਾਕੀ ਹਨਾ ਘੋੜੀਆਂ ਗਿੱਲ ਬਈ ਪਿੱਛੇ ਲਾਈਆਂ ਕਿ ਮੂਹਰੇ ਵੀ ਲਾਈਆਂ?
ਬਾਈ ਪਿੱਛੇ ਵੀ ਨੇ, ਇਹ ਮੂਹਰੇ ਵੀ ਨੇ।
ਅੱਛਾ, ਮੰਨ ਲਓ ਸੀਜ਼ਨ ਦੇ ਬਾਅਦ ਮਸ਼ੀਨ ਖੜੀ ਕਰਨੀ ਆ ਤਾਂ ਆਪਾਂ ਨੂੰ ਮੰਨ ਲਓ ਗੁੜ ਕੇ ਜੈਕ ਲੱਭਣ ਦੀ ਲੋੜ ਨਹੀਂ ਹੋਣਾ।
ਹਾਂਜੀ ਹਾਂ। ਨਾ ਜੀ ਨਾ, ਘੋੜੀਆਂ ਤੇ ਲਾ ਕੇ ਖੜਾ ਦੋ।
ਠੀਕ ਆ, ਠੀਕ ਆ। ਐਲੀਵੇਟਰ ਖੁੱਲਦੇ ਆ ਹਨਾ?
ਐਲੀਵੇਟਰ ਬਾਈ ਖੁੱਲਦੇ ਨੇ।
ਇਹ ਬਾਈ ਗਿੱਲ ਮੈਂ ਹੋਰ ਦੇਖਿਆ ਫੋਰ ਬਾਈ ਫੋਰ ਵਾਲਾ ਗੇਅਰ ਕਿਹੜਾ ਲਾਇਆ ਬਾਈ ਇਹਨਾਂ ਨੇ?
ਫੋਰ ਬਾਈ ਫੋਰ ਵਾਲਾ ਸਾਈਡ ਗੇਅਰ ਲੱਗ ਗਿਆ ਵੀਰੇ, ਸਾਈਡ ਸ਼ਾਫਟ ਪਈ ਆ।
ਨਹੀਂ, ਇੱਕ ਤਾਂ ਆਪਣੇ ਮਠਾੜੂ ਦਾ, ਇੱਕ ਦੁਨੀਆ ਆਪਾਂ ਲੰਬੇ ਜਿਹੇ ਆਉਂਦੇ ਗੇਅਰ।
ਇਹਨਾਂ ਦਾ ਵੀਰੇ ਇਹ ਇਹ ਆਪ ਤਿਆਰ ਕਰਦੇ ਨੇ। ਹਾਂ ਬਿਲਕੁਲ ਜੀ ਬਿਲਕੁਲ, ਗੇਅਰ ਆਪ ਦਾ, ਇਹ ਸਿਰਫ ਇੱਕ ਹਿੱਸਾ ਡਿਸਪੋਜ਼ਲ ਆਉਂਦਾ ਹੈ।
ਅੱਛਾ, ਫੋਰ ਬਾਈ ਫੋਰ ਵੀ ਇਹਦਾ ਆਪ ਦਾ ਹੀ ਗੇਅਰ ਹੈ। ਉਹ ਤਾਂ ਸਾਰੀਆਂ ਦੇ, ਉਹ ਤਾਂ ਕਿਸੇ ਤੇ ਬਣਿਆ ਹੀ ਨਹੀਂ ਹਜੇ।
ਹਾਂ ਹਾਂਜੀ ਹਾਂ
ਅੱਛਾ, ਵੀ ਆਪ ਦਾ ਹੀ ਆ ਸਾਰਾ ਇਹਨਾਂ ਦਾ ਗੇਅਰ ਗੂਰ।
ਬਿਲਕੁਲ ਜੀ ਬਿਲਕੁਲ ਬਿਲਕੁਲ, ਸਭ ਕੁਝ ਅੰਦਰ ਤਿਆਰ ਹੁੰਦਾ।
ਠੀਕ ਆ, ਠੀਕ ਆ, ਠੀਕ ਆ। ਬਾਕੀ ਇੱਥੇ ਪੌੜੀ ਦੇ ਉੱਪਰ ਖੜਨੇ ਨੂੰ ਕਿੰਨੀ ਜਗ੍ਹਾ, ਖੁੱਲੀ ਡੁੱਲੀ ਜਗ੍ਹਾ ਹੈ।
ਬਿਲਕੁਲ ਜੀ ਬਿਲਕੁਲ।
ਗਿੱਲ ਬਾਈ ਹੋਰ ਕੰਪਨੀਆਂ ਦੀ ਵੀ ਦੇਖੀਆਂ ਹੋਣੀਆਂ ਮਸ਼ੀਨਾਂ ਫਿਰ?
ਬਈ ਦੇਖੀਆਂ ਬਹੁਤ ਨੇ।
ਹੂੰ, ਇਹ ਇਹਤੇ ਕਿਵੇਂ ਦੇ ਲਾਇਆ?
ਹਾਂ ਬਸ ਬਈ ਜਿਵੇਂ ਜੋਤ ਆਇਆ ਹੋਇਆ ਨਾਲ ਗੁਰਫਤਿਹ ਕਹਿੰਦਾ ਮਸ਼ੀਨ ਨੇ ਦੇਸ਼ ਲੈਣੀ ਆ।
ਹਾਂ, ਦੇਸ਼ ਮੁੰਡਾ ਤੇਰਾ ਕਹਿੰਦਾ ਵੀ ਦੇਸ਼ ਹੀ ਲੈਣੀ ਆ, ਲੈਣੀ ਵੀ ਏਸੀ ਆ।
ਹਾਂ ਦੇਸ਼ ਮਸ਼ੀਨ। ਹਾਂਜੀ ਹਾਂ ਦੇਸ਼ ਹੀ ਲੈਣੀ।
ਹੁਣ ਕਿਆ ਕਹਿੰਦਾ ਫਿਰ?
ਬਿਲਕੁਲ ਜੀ ਬਿਲਕੁਲ। ਉਹ ਤਾਂ ਮਸ਼ੀਨ ਕਹਿੰਦਾ ਬਸ ਖੜਾ ਕੇ ਰੱਖੋ, ਮੈਂ ਵਿੱਚ ਬੈਠਾ ਰਹਾ।
ਵੀ ਮੇਰੀ ਇਹ ਆ, ਬਾਕੀ ਹੋਰ ਦੀਆਂ ਹੈ।
ਹਾਂ ਬਸ, ਹਾਂ ਬਾਕੀ ਹੋਰ।
ਠੀਕ ਹੈ। ਗਿੱਲ ਬਾਈ ਇੱਕ ਹੋਰ ਦੇਖਿਆ ਬਾਈ ਮੈਂ ਹੁਣ ਤੇਰੇ ਮੱਕੀ ਵਾਲਾ ਕਟਰ ਚੱਲਦਾ ਤਾਂ ਨਾ ਤੇਰੇ, ਤਾਂ ਬੱਟ ਬੁੱਟ ਮਸ਼ੀਨ ਟੱਪਦੀ ਦੀ।
ਹਾਂਜੀ ਹਾਂਜੀ ਹਾਂਜੀ।
ਇੱਕ ਗੱਲ ਦੇਖੀ ਵੀ ਮਸ਼ੀਨ ਨੂੰ ਝੂਟਾ ਨਹੀਂ ਲੱਗਦਾ, ਕਟਰ ਤੇਰਾ ਜੰਪਿੰਗ ਦਿੰਦਾ, ਇਹ ਕੀ ਸਿਸਟਮ ਆ?
ਬਈ ਕੋਈ ਇਹਨਾਂ ਨੇ ਸੈਂਸਰ ਇਹੋ ਜਿਹਾ ਲਾਤਾ, ਜਿੰਨੀ ਮਰਜ਼ੀ ਭਜਾ ਲਓ, ਜਿੱਥੇ ਮਰਜ਼ੀ ਇਹਨੂੰ ਮਤਲਬ ਬੱਟਾਂ ਤੇ ਟਪਾ ਲਓ ਖਾਲ ਖੂਲ ਤੇ, ਇਹਨੇ ਜ਼ੋਰਦਾਰ ਨਹੀਂ ਵੱਜਣਾ, ਬਿਲਕੁਲ ਬਚਾ ਕੇ।
ਹੈਂ? ਅੱਛਾ, ਇਹ ਮੰਨ ਲਾ ਜੈਕਾਂ ਦੇ ਵਿੱਚ ਹੈ ਕੋਈ ਜਾਂ ਕੋਈ ਇਹਨਾਂ ਨੇ ਕਟਰ ਦੇ ਵਿੱਚ ਕੋਈ ਫੀਟਰ ਦੇ ਵਿੱਚ?
ਹਾਂਜੀ ਕੋਈ ਹਾਂਜੀ ਕੋਈ ਕਟਰ ਦੇ ਜਾਂ ਜੈਕਾਂ ਦੇ ਨਾਲ ਕੋਈ ਸਿਸਟਮ ਲਾਇਆ ਇਹਨਾਂ ਨੇ।
ਇਹ ਤਾਂ ਕਮਾਲ ਕਰ ਗਏ ਬਈ, ਇਹ ਤਾਂ ਬਾਹਰ ਵਾਲੀ ਫੀਲਿੰਗ ਲੈ ਗਏ ਇਹ।
ਹਾਂਜੀ ਕਮਾਲ ਕਰਤੀ ਜੀ, ਕਮਾਲ। ਬਾਹਰ ਵਾਲੀ ਜੀ, ਬਾਹਰ ਵਾਲੀ।
ਹੈਂ, ਜਿਵੇਂ ਮੈਂ ਦੇਖਿਆ ਹੁਣ ਤਾਂ ਤੇਰੇ ਛੜਾ ਕੇ ਵੀ ਦਿਖਾਉਂਦੇ ਆਪਾਂ ਕੱਟਣਾ, ਜੋਰੇ ਨੂੰ ਕਹਿਣਾ ਵੀ ਛੱਡ ਕੇ ਦਿਖਾਈ ਹਨਾ।
ਬਿਲਕੁਲ ਜੀ। ਹਾਂਜੀ ਬਿਲਕੁਲ ਜੀ ਬਿਲਕੁਲ, ਤੇ ਚੈੱਕ ਕਰਾਉਣਾ ਮੈਂ ਤੁਹਾਨੂੰ।
ਹਾਂ ਵੀ ਇਹਨੂੰ ਛੱਡ ਕੇ ਦਿਖਾਈ ਮੜਾ ਗਿੱਲ, ਛੱਡੀ ਬਾਈ ਮੜਾ ਜਾ ਦੇਖੀਏ ਨਾ।
ਹਾਂਜੀ ਹਾਂਜੀ। ਜੋਰੇ
ਜੋਰੇ ਛੱਡੀ ਮੜਾ ਕਟਰ।
ਇੱਧਰ ਆ ਜਾ ਜੋਤ, ਉਰੇ ਆ ਪੁੱਤ, ਉਰੇ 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 ਉਰੇ।
ਇਹ ਪਤਾ ਨਹੀਂ ਕਹਿਣਾ ਕੰਪਨੀ ਵੱਲੋਂ ਹੀ ਕੁਝ ਐਕਸਪੈਰੀਮੈਂਟ ਕਰਿਆ ਗਿਆ ਵੀ ਜਦੋਂ ਕਟਰ ਨਾ ਥੱਲੇ ਛੱਡਦੇ ਆ।
ਇੱਕ ਲਾਈਟਾਂ ਜਿਕਣ ਕੱਟ ਛੱਡਦੇ ਆ, ਉਹ ਕੋਲ ਛੱਡ ਕੇ ਦਿਖਾ ਦੇ।
ਹੁਣ ਉਹ ਦੇਖੋ ਉੱਪਰ ਬਿਨਾ ਸਟਾਰਟ ਹੋਏ ਤੋਂ ਨਾ ਛੱਡਣ ਲੱਗਿਆ ਜੋਰਾ ਬਾਈ ਆਪਣਾ ਕਟਰ। ਆਹ ਖੜਾ ਕਟਰ, ਦੇਖਿਓ ਤੁਸੀਂ ਹੁਣ ਐਕਸਪੈਰੀਮੈਂਟ ਕਰਿਓ ਇਹਦਾ। ਇੱਕ ਪਤਾ ਨਹੀਂ ਕੀ ਮਸ਼ੀਨ ਨੂੰ ਜਮੇ ਝੂਟਾ ਨੀ ਲੱਗਣਾ ਹੈਗਾ ਉਹਦੇ। ਆ ਉਹਦੇ ਆ ਦੇ ਆ ਦੇ। ਇਹ ਇੱਕ ਕੰਪਨੀ ਦੇ ਐਕਸਪੈਰੀਮੈਂਟ ਕਰਕੇ ਇਹਨਾਂ ਨੇ ਨਾ ਵਧੀਆ, ਮੈਂ ਕਹਿੰਦਾ ਵੀ ਰੂਹ ਕੁਛ ਕਰਤੀ ਆ ਕੰਮ ਵਾਲੀ ਤਾਂ ਨਹੀਂ ਨਾ। ਦੇਖੋ ਮਸ਼ੀਨ ਦੇ ਜਮੇ ਟਾਇਰ ਨਹੀਂ ਚੱਕੇ ਜਾਂਦੇ, ਨਾ ਹਿਲਦੇ ਆ, ਨਾ ਮਸ਼ੀਨ ਨੂੰ ਝੂਟਾ ਪੈਂਦਾ ਨਾ। ਇਹ ਚੀਜ਼ ਤੇ ਜਿਵੇਂ ਬੈੱਡਾਂ ਤੇ ਅੱਜ ਕੱਲ੍ਹ ਮਸ਼ੀਨਾਂ ਫੁੱਟਦੀਆਂ, ਇਹ ਦਸ਼ਮੇਸ਼ ਨੇ ਬਾਈ ਕੰਮ ਵਧੀਆ ਕਰਤਾ। ਦੇਖ ਲਓ ਤੁਹਾਡੇ ਸਾਹਮਣੇ, ਲੈ ਮਸ਼ੀਨ ਨੂੰ ਪਤਾ ਵੀ ਨਹੀਂ ਲੱਗਦਾ ਹੈਗਾ ਵੀ ਫੀਟਰ ਥੱਲੇ ਗਿਰਿਆ ਨਾ ਕਟਰ ਗਿਰਿਆ ਜਾਂ ਨਾ ਗਿਰਿਆ।
ਇਹ ਗਿੱਲ ਬਾਈ ਹਲੇ ਲੱਗੀ ਨਹੀਂ ਸੌ ਰੁਪਏ ਕੋਈ ਵੀ ਇਹ ਕਿਆ ਕਰਿਆ ਇਹ ਤੇ ਦੇਖਿਆ ਤਾਂ ਹੋਣਾ, ਜਿਵੇਂ ਆਪਾਂ ਜਗਾੜੀ ਬੰਦੇ ਆ, ਆਪਾਂ ਹੁਣ ਕੰਮ ਇਹਦੇ ਵਿੱਚ ਰਹਿੰਦੇ ਆ ਹਨਾ।
ਨਹੀਂ ਬਾਈ, ਇਹ ਸਾਨੂੰ ਵੀ ਨਹੀਂ ਪਤਾ ਹੈਗਾ। ਮੈਂ ਵੀ ਬਾਈ ਅੱਜੇ ਦੇਖਿਆ ਇਹ, ਮੈਂ ਵੀ ਅੱਜੇ ਦੇਖਿਆ।
ਹਾਂ, ਚੱਲੇ ਦੀ ਪਤਾ ਲੱਗਿਆ।
ਹਾਂ, ਮੈਂ ਖੋਚ ਚਲਾਈ ਆ, ਮਤਲਬ ਝੂਟਾ ਜਿਹਾ ਹੀ ਦੰਦੀ ਸੀ। ਮੈਂ ਇਹਨਾਂ ਨੂੰ ਪੁੱਛਿਆ, ਇਹ ਕਹਿੰਦੇ ਵੀ ਅਸੀਂ ਕੱਲ ਚੈੱਕ ਕੀਤਾ ਵੀ ਇਹ ਤਾਂ ਜੰਪ ਜਾਂ ਮਤਲਬ ਸ਼ੌਂਕਰਾ ਸ਼ੌਕਰਾ ਮੰਗਣੇ ਕਰਦੀ ਆ।
ਅੱਛਾ ਠੀਕ ਆ ਬਾਈ, ਇਹ ਕਟਰ ਫਿਰ ਦਸ਼ਮੇਸ਼ ਦਾ ਹੀ ਨਾਲ ਹੀ ਲਿਆਂਦਾ ਹੈ।
ਹਾਂਜੀ ਹਾਂ, ਦਸ਼ਮੇਸ਼ ਦਾ ਬਾਈ ਸੈੱਟ।
ਠੀਕ ਆ। ਆ ਪਹਿਲਾਂ ਹੋਰ ਵੀ ਚਲਾਉਣਾ ਤੂੰ ਹਨਾ?
ਹਾਂਜੀ ਹਾਂ, ਹਾਂਜੀ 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 ਬਾਈ, ਪਹਿਲਾਂ ਨਿਊ ਗੁਰਦੀਪ।
ਪਹਿਲਾਂ ਕਿਹੜੇ ਕਿਹੜੇ ਚੱਲਦੇ ਆਪਣੇ ਕੋਲੇ? ਠੀਕ ਆ, ਉਹਨਾਂ ਨਾਲ ਫਰਕ ਲੱਗਿਆ ਕੁਛ ਇਹਦੇ ਵਿੱਚ?
ਹਾਂਜੀ, ਦੋਹੇ ਕੰਪਨੀਆਂ ਬਾਈ। ਦੇਖੋ, ਹਲੇ ਤਾਂ ਨਵੀਂ ਚੀਜ਼ ਆ ਇਹ, ਹਲੇ ਤਾਂ ਨਵੇਂ ਕਰਕੇ ਆਪਾਂ ਨੂੰ ਫਰਕ ਲੱਗਣਾ ਹੀ ਲੱਗਣਾ।
ਹਾਂ, ਵੀ ਵਢਾਈ ਦੇ ਵਿੱਚ ਲੱਗੂ ਜਦੋਂ ਰਿਪੇਅਰ ਸਮੇਂ ਕੱਢ ਗਿੱਲ ਬਾਈ।
ਬਿਲ ਹਾਂ ਬਿਲਕੁਲ ਜੀ
ਫਿਰ ਇਹ ਕਟਰ ਦੇ ਵਿੱਚ ਜੇ ਤੈਨੂੰ ਮਾੜਾ ਮੋਟਾ ਜਿਵੇਂ ਹੁਣ ਦੋ ਚਾਰ ਸੀਜ਼ਨਾਂ ਬਾਅਦ ਤੂੰ ਕਹਿਣਾ ਵੀ ਪਤਾ ਲੱਗੂ ਰਿਪੇਅਰ ਦੇ ਸਮੇਂ।
ਬਾਈ, ਮਤਲਬ ਆਹੀ ਸੀਜ਼ਨ ਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਣਾ। ਹਲੇ ਇੱਕ ਦੋ ਦਿਨ ਦੇ ਵਿੱਚ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ ਇਹਨੂੰ।
ਅੱਛਾ, ਪਹਿਲਾਂ ਨਹੀਂ ਚਲਾਇਆ?
ਆ ਨਹੀਂ, ਮੈਂ ਪਹਿਲਾਂ ਨਹੀਂ ਚਲਾਇਆ, ਮੈਂ ਪਹਿਲੀ ਵਾਰ ਚਲਾਇਆ। ਪਰ ਜਿਵੇਂ ਅਸੀਂ ਦੋ ਦਿਨ ਲਾ ਲਏ, ਵੀਹ ਕੁ ਕਿੱਲੇ ਵੱਢੇ ਨੇ, ਪਰ ਉੱਕਣ ਚਲਾਈ ਬਹੁਤ ਵਧੀਆ, ਕੋਈ ਆਵਾਜ਼ ਨਹੀਂ ਹੈਗੀ, ਸਿਰਫ ਇੱਕ ਚੈਨ ਦੀ ਆਵਾਜ਼ ਆਉਂਦੀ ਹੈ ਜਿਹੜੀ ਹੈਗੀ ਆ, ਕੋਈ ਗੇਅਰਾਂ ਗੂਰਾਂ ਦੀ ਗੇਅਰਾਂ ਦੀ ਬਿਲਕੁਲ ਆਵਾਜ਼ ਨਹੀਂ ਬਾਈ, ਸਾਈਲੈਂਟ।
ਹਾਂ ਹਾਂ, ਉਹ ਤਾਂ ਚੈ ਉਹਦਾ ਆਉਣੀ ਆਉਣੀ, ਉਹ ਖੁੱਲੀਆਂ ਚੈਨਾਂ ਚੱਲਦੀਆਂ ਨਾ, ਖੁੱਲੀਆਂ ਚੈਨਾਂ ਚੱਲਦੀਆਂ ਨਾ।
ਹਾਂ ਹਾਂਜੀ ਹਾਂਜੀ
ਹਾਂ ਹਾਂ, ਖੁੱਲੀਆਂ ਚੈਨਾਂ ਚੱਲਦੀਆਂ ਨਾ।
ਹਾਂਜੀ ਹਾਂਜੀ
ਠੀਕ ਹੈ ਬਾਈ, ਬਨਾਵਟ ਵੀ ਬਣਤਰ ਵੀ ਇਹਨਾਂ ਦੀ ਹਨਾ ਵਧੀਆ ਬਣਾਈ ਹੋਈ ਆ।
ਹਾਂਜੀ
ਬਾਕੀ ਤੇ ਦਸ਼ਮੇਸ਼ ਨੂੰ ਤਾਂ ਨਾ ਲੋਹੇ ਦੇ ਮਾਮਲੇ 'ਚ ਆਪਾਂ ਕਹਿ ਦਈਏ ਵੀ ਅੱਜ ਦੀ ਇਹ ਭਾਰਤ ਦੀ ਪਹਿਲੀ ਕੰਬਾਈਨ ਕੰਪਨੀ ਆ। ਦੇਖੋ ਬਾਈ, ਪਲੇਟਾਂ ਵੀ ਕਿੱਡੀ ਕਿੱਡੀ ਮੋਟੀਆਂ ਲਾਈਆਂ ਹੋਈਆਂ, ਟੁੱਟਣਾ ਤਾਂ ਦੂਰ ਦੀ ਗੱਲ ਹੈ, ਬਟਾ ਵੀ ਨਹੀਂ ਖਾਂਦੀਆਂ।
ਇਹਦਾ ਪਤਾ ਵੀ ਨਹੀਂ ਖਾਂਦੇ ਬਿਲਕੁਲ ਜੀ।
ਹਾਂ ਹਾਂ। ਫੇ ਗਿੱਲ ਬਾਈ, ਕਟਰ ਕਿੰਨਿਆਂ ਦੇ ਇੰਨੇ ਕੱਲਾ ਇਹ?
ਕਟਰ ਬਾਈ ਇਹਦੀ ਸਵਾ ਅੱਠ ਕੀਮਤ ਆ, ਸਵਾ ਅੱਠ ਲੱਖ ਰੁਪਏ।
ਸਵਾ ਅੱਠ ਜੀ।
ਹਾਂਜੀ, ਬਾਕੀ ਮੌਕੇ ਤੇ ਜੋ ਵੀ ਡਿਸਕਾਊਂਟ ਆ ਨਾ ਕੰਪਨੀ ਦਾ ਹੁੰਦਾ ਮਾਨਤਾ ਉਹ ਕਰ
ਆਓ ਮਾਣ ਤਾਣ ਚਲੋ ਬੰਦੇ ਦਾ ਨਾ ਦੇਖ ਕੇ ਹੋ ਜਾਂਦਾ। ਇਹ ਕਿੰਨੇ ਚ ਪਈ ਗਿੱਲ ਬਾਈ ਫੇ ਆਪਾਂ ਨੂੰ ਸਾਰਾ ਇਹ ਮਤਲਬ ਟੋਟਲੀ ਸੌਦਾ?
ਬਾਈ। ਇਹ ਸਾਰੀ ਮਤਲਬ ਸਾਢੇ ਕੁ ਤਰਤਾਲੀ ਲੱਖ ਰੁਪਏ ਦੀ ਮਸ਼ੀਨ ਆ।
ਅੱਧੇ ਕਰੋੜ ਚ ਆ ਗਈ ਬਾਈ।
ਹਾਂਜੀ ਹਾਂ, ਤੇ ਬਾਕੀ ਇਹਦੇ ਤੇ ਬਾਈ ਜਿਵੇਂ ਲਾ ਲਈਏ ਆਰਸੀ ਦਾ ਖਰਚਾ, ਇੰਸ਼ੋਰ ਦਾ, ਮਤਲਬ ਚੁਤਾਲੀ ਪਲੱਸ ਕਰੂਗੀ ਬਾਈ।
ਹਾਂ, ਅੱਛਾ, ਮਤਲਬ ਚਾਲੀ ਪੰਤਾਲੀ ਲੱਖ ਦੇ ਵਿੱਚ, ਚੁਤਾਲੀ ਲੱਖ ਚ ਪਊਗੀ, ਅੱਧੇ ਕਰੋੜ ਦੀ ਹੋਊਗੀ।
ਹਾਂ, ਪੰਤਾਲੀ ਲੱਖ ਰੁਪਏ ਤੱਕ ਜਾਣੀ ਆ।
ਤਾਂ ਹੀ ਪੱਚੀ ਸਾਲ ਲੱਗ ਗਏ ਬਾਈ ਐਡਾ ਸੁਪਨਾ ਪੂਰਾ ਹੋਣ ਨੂੰ ਹੈ।
ਹਾਂਜੀ, ਅੱਧੇ ਕਰੋੜ ਦੀ। ਬਿਲਕੁਲ ਬਿਲਕੁਲ ਜੀ।
ਇਹ ਲਿਆਂਦੀ ਵੀ ਜਨਮ ਦਿਨ ਵਾਲੇ ਦਿਨ ਆ ਇਹ ਬਈ।
ਹਾਂਜੀ ਹਾਂਜੀ
ਗਿੱਲ, ਇੱਕ ਹੋਰ ਦੇਖਿਆ ਆਪਾਂ ਜਿਹੜਾ ਜੀਪੀਐਸ ਦਾ, ਹਰੇਕ ਦਸ਼ਮੇਸ਼ ਤੇ ਮੈਂ ਦੇਖਦਾ ਲੱਗਿਆ ਜੀਪੀਐਸ ਟਰੈਕਰ, ਇਹਦਾ ਬਈ ਕੀ ਹਿਸਾਬ ਕਿਤਾਬ ਆ?
ਹਾਂਜੀ ਬਈ, ਇਹਦੇ ਨਾਲ ਲੋਕੇਸ਼ਨ ਪਤਾ ਲੱਗ ਜਾਂਦੀ ਆ ਆਪਣੇ ਮੋਬਾਈਲ ਤੇ ਕੰਬਾਈਨ ਕਿੱਥੇ ਚੱਲਦੀ ਆ।
ਅੱਛਾ, ਇਹ ਹੁਣ ਆਪਾਂ ਨੇ ਕਰਾ ਲਿਆ ਚਾਲੂ?
ਹਾਂਜੀ, ਇਹ ਚਾਲੂ ਹੋ ਗਿਆ ਜੀ।
ਠੀਕ ਆ, ਆਪਣੇ ਫੋਨ ਤੇ ਚੱਲਦਾ।
ਹਾਂਜੀ ਹਾਂਜੀ, ਫੋਨ ਤੇ ਚੱਲਦਾ ਹੈ। ਇਹਦੇ ਨਾਲ ਪਤਾ ਲੱਗ ਜਾਣਾ ਕਿੰਨੇ ਘੰਟੇ ਮਸ਼ੀਨ ਨੇ ਵਰਕ ਕੀਤਾ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਅੱਛਾ, ਮੰਨ ਲਓ ਵੀ
ਤੁਸੀਂ ਅੱਜ ਤੋਂ ਇੱਕ ਮਹੀਨੇ ਦਾ ਪਹਿਲਾਂ ਦਾ ਵੀ ਕੱਢ ਕੇ ਦੇ ਸਕਦੇ ਹੋ ਵੀ ਕਿੰਨਾ ਵਰਕ ਕੀਤਾ।
ਅੱਛਾ, ਡਾਟਾ ਇੰਨਾ ਰੱਖਦੀ ਹੈ।
ਡਾਟਾ ਇਹਦੇ ਵਿੱਚ ਬਾਈ ਇਕੱਲਾ ਰੋਡ ਵਾਲਾ ਨਹੀਂ ਹੈਗਾ, ਨਾਲ ਇਹਦਾ ਥ੍ਰੈਸ਼ਿੰਗ ਵਾਲਾ ਵੀ ਆ। ਜਦੋਂ ਥ੍ਰੈਸ਼ਰ ਚੱਲ ਪਿਆ,
ਅੱਛਾ, ਮੰਨ ਲਓ ਟਾਇਰਾਂ ਦਾ ਅਲੱਗ ਆ, ਜੇ ਅਸੈਂਬਲੀ ਦਾ ਅਲੱਗ ਆ।
ਟਾਇਰਾਂ ਦਾ ਅਲੱਗ ਆ, ਅਸੈਂਬਲੀ ਅਲੱਗ ਆ। ਜਦੋਂ ਅਸੈਂਬਲੀ ਚੱਲ ਗਈ, ਉਹਦਾ ਵੀ ਆਪਾਂ ਨੂੰ ਨਾਲ ਦੀ ਨਾਲ ਆ ਜਾਣਾ ਵੀ ਇੰਨੇ ਘੰਟੇ ਯੂਜ਼ ਹੋਈ ਆ ਮਸ਼ੀਨ।
ਹੂੰ, ਠੀਕ ਆ ਠੀਕ ਆ। ਇਹ ਐਡਲ ਊਡਲ ਬਾਈ ਸਾਰੀ ਇਦਾਂ ਦੇ ਆ, ਆਟੋਮੈਟਿਕ ਆ ਹਨਾ?
ਬਿਲਕੁਲ ਬਾਈ, ਸਾਰੇ ਸਪਰਿੰਗ ਵਾਲੇ ਨੇ, ਆਟੋਮੈਟਿਕ, ਜਿੰਨੀ ਕੁ ਢਿੱਲੀ ਹੁੰਦੀ ਆ ਬੈਲਟ ਉਨੀ ਟਾਈਟ ਹੋ ਜਾਂਦੀ।
ਇਹ ਚੀਜ਼ਾਂ ਬਾਈ ਬੜਾ ਮਨ ਜਿੱਤਦੀਆਂ ਬੰਦੇ ਦਾ ਨਾ, ਚਲਾਉਣੇ ਵਾਲੇ ਨੂੰ।
ਬਿਲਕੁਲ
ਮੈਂ ਕਹਿੰਦਾ ਵੀ ਦਸ਼ਮੇਸ਼ ਮੂਹਰੇ ਰੱਖਦੀ ਆ ਮਾਲਕ ਨਾਲੋਂ ਵੀ ਹੈ।
ਮਾਲਕ ਨਾਲ
ਵੀ ਜਿਹੜਾ ਸਪਰਿੰਗ ਲਾਇਆ ਇਹ ਨਾ, ਕਈ ਬਾਈ ਪੁੱਛਣਗੇ ਕਾਹਦੇ ਵਾਸਤੇ ਬਾਈ ਇਹ ਲਾਇਆ? ਆਟੋਮੈਟਿਕ ਬੈਲਟ ਟਾਈਟ, ਵੀ ਤੁਹਾਨੂੰ ਥੱਲੇ ਉਤਰਨ ਦੀ ਲੋੜ ਨਾ ਪਵੇ ਹਨਾ।
ਹਾਂਜੀ
ਨਹੀਂ ਆਪਾਂ ਦੇਖਦਾ ਰਾੜਾ ਫਸਾ ਲਈ, ਕਿਤੇ ਕੁਛ ਫਸਾ ਲਿਆ, ਜਿਹਦੇ ਕਰਕੇ ਚਲੋ ਠੀਕ ਆ ਗਿੱਲ ਬਾਈ, ਫੇਰ ਤੈਨੂੰ ਮੁਬਾਰਕਾਂ ਬਾਈ ਬਹੁਤ ਬਹੁਤ, ਮਾਲਕ ਤੈਨੂੰ ਵਾਧੇ ਕਰੇ।
ਬਿਲਕੁਲ ਹਾਂਜੀ ਠੀਕ ਹੈ ਬਾਈ ਜੀ। ਵੀਰੇ ਸਾਰਿਆਂ ਨੂੰ ਮੁਬਾਰਕਾਂ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ।
ਅੱਜ ਮੇਰੇ ਭਰਾ ਕੋਲ ਇੱਕ ਆਈ ਆ ਹਨਾ, ਤਾਂ ਕੱਲ ਨੂੰ ਸਾਰੀਆਂ ਏਸੀ ਵਾਲੀਆਂ ਖੜੀਆਂ ਹੋਣ ਹੈ।
ਹਾਂਜੀ ਹਾਂ, ਬਿਲਕੁਲ, ਸਾਰੀਆਂ ਏਸੀ ਵਾਲੀਆਂ ਪ੍ਰਮਾਤਮਾ ਕਰੂ ਕਿਰਪਾ।
ਹਾਂ ਠੀਕ ਆ ਬਾਈ ਗਿੱਲ ਬਾਈ।
ਧੰਨਵਾਦ ਜੀ।
ਬਾਕੀ ਬਾਈ ਹਨਾ ਵੀਡੀਓ ਕਿੱਦਾਂ ਦੀ ਲੱਗੀ, ਮਸ਼ੀਨ ਕਿੱਦਾਂ ਦੀ ਲੱਗੀ, ਗਿੱਲ ਨੂੰ ਦਿਓ ਵਧਾਈਆਂ ਕਮੈਂਟਾਂ ਦੇ ਵਿੱਚ, ਰਿਪਲਾਈ ਇਹੀ ਕਰੂਗਾ, ਆਪਾਂ ਤੇ ਨਹੀਂ ਹੋਣਾ। ਠੀਕ ਆ ਬਾਈ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।